Hello students, welcome back to my channel. I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਦੀ ਵੀਡੀਓ B.Ed second ਸੈਮ ਦੇ ਸਟੂਡੈਂਟਸ ਲਈ ਪੇਪਰ ਕਰ ਰਹੇ ਸੀ Sociological Bases of Education ਔਰ ਯੂਨਿਟ ਥਰਡ ਕਰਾਂਗੇ। ਪਹਿਲੇ ਦੋ ਫੁੱਲ ਯੂਨਿਟ ਮੈਂ ਅਪਲੋਡ ਕੀਤੇ ਹੋਏ ਆ, ਤੁਸੀਂ ਦੇਖ ਸਕਦੇ ਹੋ ਵੀਡੀਓਜ਼ ਮੇਰੇ ਚੈਨਲ ਦੇ ਉੱਪਰ ਔਰ ਨਾਲ ਦੇ ਨਾਲ ਪਲੇਲਿਸਟ ਬਣੀ ਹੋਈ ਆ। ਸੋ ਅਸੀਂ ਜਿਹੜਾ ਆ ਯੂਨਿਟ ਥਰਡ ਜਿਹੜਾ ਕਰਾਂਗੇ, ਐਜੂਕੇਸ਼ਨ ਐਂਡ ਕਲਚਰ, ਬਹੁਤ ਹੀ ਈਜ਼ੀ ਟੌਪਿਕ ਆ ਸੱਭਿਆਚਾਰ ਤੇ ਸਿੱਖਿਆ ਦੇ ਬਾਰੇ ਵਿੱਚ। Culture concept, characteristics and its interaction with education. ਠੀਕ ਹੈ, ਸੱਭਿਆਚਾਰ ਦਾ ਅਰਥ, ਵਿਸ਼ੇਸ਼ਤਾਵਾਂ ਤੇ ਇਹਦੀ ਸਿੱਖਿਆ ਦੇ ਨਾਲ ਕਿਰਿਆ ਕਰਨੀ ਆ। ਠੀਕ ਹੈ, ਸਿੱਖਿਆ ਦੇ ਨਾਲ ਇਹਦੀ ਅੰਤਰ ਕਿਰਿਆ ਕਰਨੀ ਆ। ਸੋ ਸਿੱਖਿਆ ਦੇ ਨਾਲ ਜਿਹੜੀ ਇਹਦੀ ਕੀ ਅੰਤਰ ਕਿਰਿਆ। ਠੀਕ ਹੈ, ਕੁਐਸਚਨ ਦੇ ਵਿੱਚ ਥੋੜਾ ਜਿਹਾ ਮਿਸ ਹੋ ਗਿਆ ਸੀਗਾ, ਤੁਸੀਂ ਜਿਹੜਾ ਆ ਇਹਨੂੰ ਆ ਜਿਹੜਾ ਇੱਥੇ ਅੰਤਰ ਜਿਹੜਾ ਜ਼ਰੂਰ ਲਿਖ ਦਿਓ, ਸੌਰੀ, ਔਰ ਤੁਸੀਂ ਇਹਦੇ ਵਿੱਚ ਅੰਤਰ ਕਿਰਿਆ ਜ਼ਰੂਰ ਲਿਖ ਦਿਓ। ਠੀਕ ਹੈ, ਸੱਭਿਆਚਾਰ ਅਰਥ, ਵਿਸ਼ੇਸ਼ਤਾਵਾਂ ਤੇ ਸਿੱਖਿਆ ਦੇ ਨਾਲ ਇਸ ਦੀ ਅੰਤਰ ਕਿਰਿਆ, ਕਿਵੇਂ ਜੁੜਿਆ ਹੋਇਆ ਸਿੱਖਿਆ ਦੇ ਨਾਲ ਸੱਭਿਆਚਾਰ। ਸ਼ੁਰੂ ਕਰਦੇ ਹਾਂ। ਸੱਭਿਆਚਾਰ ਕਿਸੇ ਖਾਸ ਖਿੱਤੇ ਜਾਂ ਕੌਮ ਵਿੱਚ ਵਸਦੇ ਲੋਕਾਂ ਦੀ ਜੀਵਨ ਜਾਂਚ ਹੈ। ਠੀਕ ਹੈ, ਸੱਭਿਆਚਾਰ ਕੀ ਹੈ ਕਿ ਕਿਸੇ ਦੇਸ਼ ਜਾਂ ਰਾਸ਼ਟਰ ਦੇ ਵਿੱਚ ਜਾਂ ਕੌਮ ਦੇ ਵਿੱਚ ਵਸਦੇ ਲੋਕਾਂ ਦੀ ਜੀਵਨ ਜਾਂਚ ਆ। ਠੀਕ ਹੈ, ਇਸ ਵਿੱਚ ਉਹਨਾਂ ਲੋਕਾਂ ਦਾ ਰਹਿਣ ਸਹਿਣ, ਕਦਰਾਂ ਕੀਮਤਾਂ, ਵਿਚਾਰ, ਰੁਚੀਆਂ, ਮਨੌਤਾਂ, ਵਿਸ਼ਵਾਸ, ਖਾਣੀ ਪੀਣੀ, ਰੀਤੀ ਰਿਵਾਜ, ਪਹਿਰਾਵੇ, ਮਨ ਪਰਚਾਵੇ ਦੇ ਢੰਗ, ਤਿਉਹਾਰ ਆਦਿ ਸ਼ਾਮਲ ਹਨ। ਠੀਕ ਹੈ, ਸੋ ਕੀ ਹੁੰਦਾ ਆ ਕਿ ਇੱਕ ਸੱਭਿਆਚਾਰ ਕੀ ਆ ਕਿ ਇੱਕ ਜਿਹੜਾ ਸਮਾਜ ਆ, ਇੱਕ ਰਾਸ਼ਟਰ ਆ ਜਾਂ ਇੱਕ ਕੌਮ ਦੇ ਵਿੱਚ ਜਿਹੜੇ ਲੋਕ ਰਹਿੰਦੇ ਆ, ਹਨਾ, ਉਹਨਾਂ ਦਾ ਰਹਿਣ ਸਹਿਣ ਕਿਵੇਂ ਦਾ ਆ, ਉਹ ਕੀ ਖਾਂਦੇ ਪੀਂਦੇ ਆ, ਉਹ ਕਿਹੜੇ ਵਿਚਾਰਾਂ ਨੂੰ ਮੰਨਦੇ ਆ, ਹਨਾ, ਤੇ ਮਨ ਪਰਚਾਵੇ ਦੇ ਲਈ ਕਿਹੜੇ ਜਿਹੜੇ ਢੰਗ ਯੂਜ਼ ਕਰਦੇ ਆ, ਤਿਉਹਾਰ ਕਿਵੇਂ, ਹਨਾ, ਕਿਹੜੇ ਸ਼ਾਮਿਲ ਆ, ਉਹ ਸਭ ਸੱਭਿਆਚਾਰ ਹੁੰਦਾ ਆ। ਜਿਵੇਂ ਸਾਡਾ ਕਲਚਰ ਪੰਜਾਬੀ ਕਲਚਰ ਆ, ਹਨਾ, ਜੇ ਆਪਾਂ ਗੱਲ ਕਰੀਏ ਸਾਡੇ ਜਿਹੜੀ ਆ ਖਾਣ ਪੀਣ ਦੀ, ਤੇ ਅਸੀਂ ਜਿਹੜਾ ਆ ਕਿੱਦਾਂ ਦਾ ਖਾਣਾ, ਅਸੀਂ ਘਰ ਦਾ ਖਾਣਾ ਜ਼ਿਆਦਾ ਜਿਹੜਾ ਆ ਖਾਂਦੇ ਆ, ਹਨਾ। ਸਾਡੇ ਜੇ ਆਪਣੇ ਪੰਜਾਬੀ ਕਲਚਰ ਦੀ ਗੱਲ ਕਰੀਏ ਤੇ ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ ਫੇਮਸ ਆ ਨਾ ਸਾਡੇ ਖਾਣੇ ਦੇ ਵਿੱਚ, ਦੁੱਧ, ਦਹੀਂ, ਲੱਸੀ ਜਿਹੜਾ ਆ ਐਡ ਆ। ਉਸ ਤੋਂ ਬਾਅਦ ਜੇ ਗੱਲ ਕਰੀਏ ਪਹਿਰਾਵੇ ਦੀ ਤੇ ਸੂਟ ਸਲਵਾਰ ਜਿਹੜਾ ਆ ਕੁੜੀਆਂ ਦਾ ਪਹਿਰਾਵਾ ਅਤੇ ਕੁੜਤਾ ਪਜਾਮਾ ਮੁੰਡਿਆਂ ਦਾ ਪਹਿਰਾਵਾ। ਹਾਲਾਂਕਿ ਸੱਭਿਆਚਾਰ ਦੇ ਵਿੱਚ ਚੇਂਜਿਸ ਆ ਚੁੱਕੀਆਂ ਆ, ਬਦਲਾਵ ਹੋ ਚੁੱਕਿਆ, ਪਹਿਰਾਵਾ ਬਹੁਤ ਹੱਦ ਤੱਕ ਬਦਲ ਚੁੱਕਿਆ, ਬਟ ਫਿਰ ਵੀ ਜਿਹੜਾ ਮੇਨ ਔਰ ਕਾਮਨ ਪਹਿਰਾਵਾ ਉਹ ਅੱਜ ਵੀ ਜਿਹੜਾ ਦੇਖਣ ਨੂੰ ਮਿਲਦਾ ਆ। ਮਨ ਪਰਚਾਵੇ ਦੇ ਜਿਹੜੇ ਢੰਗ ਆ, ਗਿੱਧਾ, ਭੰਗੜਾ, ਠੀਕ ਹੈ, ਪਾ ਕੇ ਲੋਕੀ ਜਿਹੜਾ ਆਪਣਾ ਮਨ ਪਰਚਾਵਾ ਕਰ ਲੈਂਦੇ ਆ। ਦੀਵਾਲੀ, ਦੁਸਹਿਰਾ, ਵਿਸਾਖੀ, ਇਹੋ ਜਿਹੇ ਤਿਉਹਾਰ ਮਨਾਏ ਜਾਂਦੇ ਆ।
ਸੋ ਇਹ ਸਾਡਾ ਜਿਵੇਂ ਪੰਜਾਬੀ ਸੱਭਿਆਚਾਰ ਆ, ਬਸ ਉਸੇ ਸੱਭਿਆਚਾਰ ਦੀ ਆਪਾਂ ਗੱਲ ਕਰ ਰਹੇ ਹਾਂ। ਸੱਭਿਆਚਾਰ ਕੀ ਹੈ? ਲੋਕਾਂ ਦੀ ਜੀਵਨ ਜਾਂਚ ਆ, ਲੋਕਾਂ ਦੀ ਰਹਿਣੀ ਸਹਿਣੀ, ਬਹਿਣੀ ਉੱਠਣੀ, ਖਾਣੀ ਪੀਣੀ, ਸਾਰਾ ਕੁਝ ਇਹਦੇ ਵਿੱਚ ਇਨਕਲੂਡ ਆ। ਸੋ ਸੱਭਿਆਚਾਰ ਸ਼ਬਦ ਸੱਭਿਆ ਪਲੱਸ ਆਚਾਰ ਤੋਂ ਮਿਲ ਕੇ ਬਣਿਆ ਹੈ, ਠੀਕ ਹੈ। ਸੱਭਿਆ ਦਾ ਅਰਥ ਹੁੰਦਾ ਨਿਯਮਬੱਧਤਾ, ਨਿਯਮਬੱਧਤਾ ਵੀ ਕੁਝ ਨਿਯਮ ਆ ਜਿਹਨਾਂ ਨੂੰ ਅਸੀਂ ਫੋਲੋ ਕਰਦੇ ਹਾਂ। ਆਚਾਰ ਮਤਲਬ ਆਚਰਣ ਜਾਂ ਵਰਤਾਅ, ਠੀਕ ਹੈ। ਜਿਹੜੇ ਨਿਯਮਾਂ ਨੂੰ ਆਪਾਂ ਵਰਤਦੇ ਹਾਂ, ਹਨਾ, ਤਾਂ ਉਹ ਕੀ ਆ? ਸੱਭਿਆਚਾਰ ਆ। ਭਾਵ ਉਹ ਚਰਿੱਤਰ ਜੋ ਜੀਵਨ ਵਿੱਚ ਕਿਸੇ ਨਿਯਮਬੱਧਤਾ ਦਾ ਧਾਰਨੀ ਹੈ, ਵੀ ਕੋਈ ਮਤਲਬ ਨਿਯਮ ਬਣੇ ਹੋਏ ਆ, ਉਹਦੇ ਅਕੋਰਡਿੰਗ ਚੱਲਦਾ ਪਿਆ ਆ, ਉਹਨੂੰ ਸੱਭਿਆਚਾਰ ਕਹਿੰਦੇ। ਜਿਵੇਂ ਹੁਣ ਸਾਡੇ ਨਿਯਮ ਬਣੇ ਹੋਏ ਆ, ਸਾਨੂੰ ਪਤਾ ਕਿ ਅਸੀਂ ਜੇ ਤਿਉਹਾਰ ਮਨਾਉਣਾ ਤੇ ਸਾਡੇ ਤਿਉਹਾਰ ਕਿਹੜੇ ਆ, ਅਸੀਂ ਕਦੋਂ ਮਨਾਉਣੇ ਆ, ਹਨਾ। ਤੇ ਜੇ ਆਪਾਂ ਕਲਚਰ ਦੀ ਗੱਲ ਕਰੀਏ ਤੇ ਅਗਰ ਆਪਾਂ, ਹੈ ਨਾ, ਗੱਲ ਕਰੀਏ ਵੀ ਮਨੋਰੰਜਨ ਦੀ ਨਾ, ਕੋਈ ਪ੍ਰੋਗਰਾਮ ਆਉਂਦਾ, ਕੋਈ ਵਿਆਹ ਸ਼ਾਦੀ ਆਉਂਦੀ ਆ, ਤਾਂ ਅਸੀਂ ਜਿਹੜਾ ਉੱਥੇ ਭੰਗੜਾ ਪਾਉਂਦੇ ਹਾਂ, ਗਿੱਧਾ ਪਾਉਂਦੇ ਹਾਂ। ਸੋ ਇਸ ਤਰੀਕੇ ਦੇ ਨਾਲ ਉਹ ਨਿਯਮ ਬਣੇ ਹੋਏ ਆ, ਅਸੀਂ ਉਹਨਾਂ ਦੇ ਵਿੱਚ ਹੀ ਜਿਹੜਾ ਆ ਉਹਨਾਂ ਨੂੰ ਧਾਰਨ ਕਰਦੇ, ਉਹਨਾਂ ਨੂੰ ਫੋਲੋ ਕਰਦੇ ਹਾਂ, ਉਸ ਤਰੀਕੇ ਦੇ ਨਾਲ ਹੀ ਚੱਲਦੇ ਹਾਂ ਅਤੇ ਇਹ ਸਾਰਾ ਕੁਝ ਕੀ ਹੈ? ਸੱਭਿਆਚਾਰ ਆ। ਮਨੁੱਖ ਜੋ ਕੁਝ ਸਿੱਖਦਾ ਹੈ, ਜਾਣਦਾ ਹੈ, ਵਿਸ਼ਵਾਸ ਕਰਦਾ ਹੈ, ਉਸ ਸਮੂਹ ਜਿਸ ਨਾਲ ਉਹ ਸੰਬੰਧਿਤ ਹੈ, ਉਸ ਵਿੱਚ ਆਪਣੀ ਸਾਰੀ ਜ਼ਿੰਦਗੀ ਕੱਟਦਾ ਹੈ, ਤਾਂ ਇਹ ਸਭ ਉਸਦਾ ਸੱਭਿਆਚਾਰ ਹੈ। ਇੱਥੋਂ ਤੱਕ ਕਿ ਸਮੂਹ ਵੀ ਜਿਹੜਾ ਸੱਭਿਆਚਾਰ ਦਾ ਹੀ ਹਿੱਸਾ ਮੰਨਿਆ ਗਿਆ ਆ। ਹੁਣ ਤੁਹਾਡੇ ਕੋਲ ਜੋ ਵੀ ਨੌਲੇਜ ਆ, ਤੁਸੀਂ ਜੋ ਵੀ ਸਿੱਖਿਆ, ਤੁਸੀਂ ਅਕਸਰ ਲੋਕਾਂ ਤੋਂ ਹੀ ਸਿੱਖਿਆ ਅਤੇ ਲੋਕਾਂ ਦੇ ਵਿੱਚ ਸੱਭਿਆਚਾਰ ਹੀ ਆ, ਹੈ ਨਾ। ਤੁਸੀਂ ਜੋ ਜਾਣਦੇ ਹੋ, ਅਸੀਂ ਜੋ ਵਿਸ਼ਵਾਸ ਕਰਦੇ ਹਾਂ, ਸਾਡਾ ਸੱਭਿਆਚਾਰ ਹੀ ਆ, ਠੀਕ ਹੈ। ਅਤੇ ਸੱਭਿਆਚਾਰ ਦੇ ਕਈ ਰੂਪ ਅਤੇ ਆਕਾਰ ਹੁੰਦੇ ਹਨ। ਇਸ ਵਿੱਚ ਰਾਜਨੀਤੀ, ਇਤਿਹਾਸ, ਵਿਸ਼ਵਾਸ, ਮਾਨਸਿਕਤਾ, ਵਿਵਹਾਰ ਅਤੇ ਜੀਵਨ ਸ਼ੈਲੀ ਵਰਗੇ ਖੇਤਰ ਸ਼ਾਮਿਲ ਹਨ, ਠੀਕ ਹੈ। ਅਤੇ ਸੱਭਿਆਚਾਰ ਦੇ ਵਿੱਚ ਜਿਹੜੇ ਆ ਸਾਰੇ ਹੀ ਖੇਤਰ ਜਿਹੜੇ ਆ, ਰਾਜਨੀਤਿਕ ਹੋਇਆ, ਇਤਿਹਾਸਿਕ ਹੋਇਆ, ਵਿਸ਼ਵਾਸ, ਮਾਨਸਿਕਤਾ, ਵਿਵਹਾਰ, ਇਹ ਸਾਰੇ ਖੇਤਰ ਜਿਹੜੇ ਆ ਸ਼ਾਮਿਲ ਆ। ਸੱਭਿਆਚਾਰ ਦੀ ਡੈਫੀਨੇਸ਼ਨਸ ਦੇਖਾਂਗੇ, ਪਹਿਰਾਵਾ ਕਰਾਂਗੇ, ਠੀਕ ਹੈ, ਸੌਰੀ, ਪਰਿਭਾਸ਼ਾਵਾਂ ਕਰਾਂਗੇ, ਵੈਰੀ ਸੌਰੀ। ਸੋ ਸੱਭਿਆਚਾਰ ਭਾਵ ਕਲਚਰ ਜਿਹੜਾ ਸ਼ਬਦ ਆ, ਲਾਤੀਨੀ ਭਾਸ਼ਾ ਦੇ ਸ਼ਬਦ ਕੋਲੇਅਰ, ਠੀਕ ਹੈ, ਕੋਲੇਅਰ ਤੋਂ ਜਿਹੜਾ ਆ ਲਿਆ ਗਿਆ ਹੈ, ਜਿਸ ਦਾ ਅਰਥ ਹੁੰਦਾ ਹੈ ਕਾਸ਼ਤ ਕਰਨੀ ਜਾਂ ਇਸ ਨੂੰ ਸੰਭਾਲਣਾ। ਸੋ ਕੋਲੇਅਰ ਜਿਹੜਾ ਆ, to cultivate or to settle, ਹੈ ਨਾ। ਸੋ ਇਸ ਦਾ ਭਾਵ ਕੀ ਆ ਕਿ ਇਸ ਦੀ ਕਾਸ਼ਤ ਕਰਨ ਦੀ ਲੋੜ ਹੈ, ਇਹ ਆਪੇ ਵੱਧ ਜਾਂਦਾ ਹੈ, ਠੀਕ ਹੈ। ਸੋ ਇਹ ਮੰਨਿਆ ਜਾਂਦਾ ਆ ਕਿ ਇਹਨੂੰ ਜਿਹੜਾ ਆ ਇਹਦੀ ਕਾਸ਼ਤ ਕਰਨ ਦੀ ਜਿਹੜੀ ਆ ਲੋੜ ਆ ਪੈਂਦੀ ਆ, ਠੀਕ ਹੈ। ਸੋ ਤੇ ਇਹ ਜਿਹੜਾ ਆਪਣੇ ਆਪ ਹੀ ਵੱਧਦਾ ਆ। ਅਕੋਰਡਿੰਗ ਟੂ ਓਟਾਵੇ, ਠੀਕ ਹੈ, ਓਟਾਵੇ ਦੇ ਅਕੋਰਡਿੰਗ ਇੱਕ ਸਮਾਜ ਦਾ ਸੱਭਿਆਚਾਰ ਇੱਕ ਸਮਾਜ ਦੇ ਜੀਵਨ ਦੇ ਸਾਰੇ ਰੂਪਾਂ ਨੂੰ ਦਰਸਾਉਂਦਾ ਹੈ। ਸੋ ਕਹਿੰਦੇ ਇੱਕ ਜਿਹੜਾ ਸਮਾਜ ਦਾ ਸੱਭਿਆਚਾਰ ਆ ਨਾ, ਉਸ ਸਮਾਜ ਦੇ ਸਾਰੇ ਹੀ ਜੀਵਨ ਦੇ ਰੂਪਾਂ ਨੂੰ ਦਰਸਾਉਂਦਾ ਹੈ। ਕਿਵੇਂ ਵੀ ਤਰ੍ਹਾਂ ਦਾ ਉਹਨਾਂ ਦਾ ਜਿਹੜਾ ਰੂਪ ਆ, ਉਹ ਸਾਰੇ ਰੂਪਾਂ ਨੂੰ ਜਿਹੜਾ ਦਰਸਾਉਂਦਾ ਆ।
ਅਕੋਰਡਿੰਗ ਟੂ ਮੈਥਿਊ ਅਰਨੋਲਡ, ਅਰਨੋਲਡ ਦੇ ਅਕੋਰਡਿੰਗ ਕੀ ਆ? ਜੋ ਵੀ ਸਭ ਤੋਂ ਵਧੀਆ ਸੋਚਿਆ ਅਤੇ ਜਾਣਿਆ ਜਾ ਸਕਦਾ ਹੈ, ਉਹ ਸੱਭਿਆਚਾਰ ਹੈ। ਪਰਸਨਲੀ ਮੈਨੂੰ ਇਹ ਬਹੁਤ ਪਸੰਦ ਆ, ਇਹਨਾਂ ਦੀ ਜਿਹੜੀ ਆ ਡੈਫੀਨੇਸ਼ਨ ਆ, ਮੈਨੂੰ ਬਹੁਤ ਪਸੰਦ ਆ ਵੀ ਜੋ ਵੀ ਸਭ ਤੋਂ ਵਧੀਆ ਸੋਚਿਆ ਅਤੇ ਜਾਣਿਆ ਜਾ ਸਕਦਾ ਹੈ, ਉਹ ਸੱਭਿਆਚਾਰ ਹੈ। ਔਰ ਅਕੋਰਡਿੰਗ ਟੂ ਨਹਿਰੂ, ਇਹਨਾਂ ਨੇ ਬਹੁਤ ਹੀ ਈਜ਼ੀ ਸਟੇਟਮੈਂਟ ਦਿੱਤੀ ਹੈ, ਇਹਦਾ ਬਿਲਕੁਲ ਨਾ ਤੁਸੀਂ ਮਿਸ ਕਰਿਓ, ਠੀਕ ਹੈ। ਸੋ ਸੱਭਿਆਚਾਰ ਮਨ ਅਤੇ ਰੂਹਾਂ ਦਾ ਵਿਸਤਾਰ ਹੈ, ਠੀਕ ਹੈ। ਸੋ ਸੁਣਨ ਨੂੰ ਵੀ ਇਹ ਜਿਹੜਾ ਸੈਂਟੈਂਸ ਆ, ਬਹੁਤ ਹੀ ਜਿਹੜਾ ਆ ਇੱਕ ਫੀਲ ਦਿੰਦਾ ਆ। ਸੋ ਸੱਭਿਆਚਾਰ ਮਨ ਅਤੇ ਰੂਹਾਂ ਦਾ ਵਿਸਥਾਰ ਹੈ। ਸੋ ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਇਹਨਾਂ ਦੇ ਡੈਫੀਨੇਸ਼ਨਸ ਜਿਹੜੀਆਂ ਮੈਂ ਸਭ ਤੋਂ ਈਜ਼ੀ ਡੈਫੀਨੇਸ਼ਨਸ ਤੁਹਾਡੇ ਲਈ ਲੈ ਕੇ ਆਈ ਹਾਂ ਤੇ ਤੁਸੀਂ ਇਹਨਾਂ ਨੂੰ ਜਿਹੜਾ ਆ ਯਾਦ ਕਰ ਲੈਣਾ ਆ। ਹੁਣ ਸੱਭਿਆਚਾਰ ਦੇ ਗੁਣ ਕਿਹੜੇ ਕਿਹੜੇ ਹੁੰਦੇ ਆ? ਸੱਭਿਆਚਾਰ ਦੇ ਵਿੱਚ ਕੀ ਹੁੰਦਾ ਨਾ, ਆਪਾਂ ਕਿਹੜੇ ਗੁਣਾਂ ਦੀ ਗੱਲ ਕਰੀਏ ਤਾਂ ਕੀ ਹੁੰਦੇ ਆ? ਤਾਂ ਸੱਭਿਆਚਾਰ ਕੀ ਹੈ? ਲਗਾਤਾਰ ਬਦਲਦਾ ਹੈ ਤੇ ਇਹ ਗਤੀਸ਼ੀਲ ਹੈ। ਬਦਲਦਾ, ਜਿਵੇਂ ਹੁਣ ਪਹਿਰਾਵਾ, ਚੇਂਜਸ ਹੋਈਆਂ, ਠੀਕ ਹੈ, ਸੱਭਿਆਚਾਰ ਦੇ ਵਿੱਚ ਚੇਂਜਸ ਹੋਈਆਂ ਤਾਂ ਉਹ ਅਡੋਪਟ ਕਰ ਲਈਆਂ, ਗਤੀਸ਼ੀਲ ਆ, ਅੱਗੇ ਵੱਧਦਾ ਆ, ਠੀਕ ਹੈ, ਬਦਲਾਵ ਹੁੰਦੇ ਸੱਭਿਆਚਾਰ ਦੇ ਵਿੱਚ। ਸੱਭਿਆਚਾਰ ਸਿੱਖਿਆ ਜਾਂਦਾ ਹੈ, ਠੀਕ ਹੈ, ਸੱਭਿਆਚਾਰ ਸਿੱਖਿਆ ਜਾਂਦਾ ਹੈ, ਵਿਰਾਸਤ ਦੇ ਵਿੱਚ ਜਨਮਜਾਤ ਨਹੀਂ ਮਿਲਦਾ ਹੈਗਾ, ਇਹਨੂੰ ਸਿੱਖਣਾ ਪੈਂਦਾ ਆ। ਸੱਭਿਆਚਾਰ ਅਭਿਆਸ ਅਤੇ ਵਿਵਹਾਰ ਕਰਨ ਦਾ ਤਰੀਕਾ ਹੈ, ਠੀਕ ਹੈ, ਪ੍ਰੈਕਟਿਸ ਆ ਜਿਹੜੀ ਆਪਾਂ ਕਰਦੇ ਹਾਂ ਨਾ। ਜਿਵੇਂ ਹੁਣ ਆਪਾਂ ਬਚਪਨ ਤੋਂ ਦੇਖਦੇ ਆਏ ਤਾਂ ਅਸੀਂ ਤਿਉਹਾਰਾਂ ਨੂੰ ਮਨਾ ਰਹੇ ਹਾਂ, ਸਾਡਾ ਅਭਿਆਸ ਹੋ ਰਿਹਾ, ਅੱਗੇ ਜਾ ਕੇ ਅਸੀਂ ਸਿਖਾਉਣਾ ਆ ਆਪਣੇ ਬੱਚਿਆਂ ਨੂੰ। ਇਹ ਸਮੂਹਿਕ ਵਰਤਾਰਾ ਆ, ਸਮੂਹ ਦੇ ਵਿੱਚ ਵਿਚਰਦਾ ਆ, ਠੀਕ ਹੈ। ਸੱਭਿਆਚਾਰ ਇਹ ਨਹੀਂ ਤੁਸੀਂ ਇਕੱਲੇ ਹੀ ਸੱਭਿਆਚਾਰ ਨੂੰ ਜਿਹੜਾ ਹੈ ਫੋਲੋ ਕਰ ਰਹੇ ਆ ਤਾਂ ਜਿਹੜਾ ਆ ਕਰ ਰਹੇ। ਸੱਭਿਆਚਾਰ ਸਮੂਹਿਕ ਵਰਤਾਰਾ ਹੈ, ਸਾਰਿਆਂ ਦੇ ਵਿੱਚ ਵਿਚਰਦਾ ਇਹ, ਠੀਕ ਹੈ। ਸੱਭਿਆਚਾਰ ਆਦਰਸ਼ ਅਤੇ ਅਸਲ ਹੈ। ਸੱਭਿਆਚਾਰ ਸੰਚਾਰ ਹੈ ਅਤੇ ਸੰਚਾਰ ਹੀ ਸੱਭਿਆਚਾਰ ਹੈ, ਠੀਕ ਹੈ। ਸੋ ਕਿਉਂਕਿ ਸੱਭਿਆਚਾਰ ਦੇ ਵਿੱਚ ਭਾਸ਼ਾ ਵੀ ਆਉਂਦੀ ਆ, ਬੋਲੀ ਵੀ ਆਉਂਦੀ ਆ, ਤਾਂ ਇਹਨੂੰ ਸੰਚਾਰ ਵੀ ਕਿਹਾ ਗਿਆ, ਤਾਂ ਸੰਚਾਰ ਨੂੰ ਸੱਭਿਆਚਾਰ ਵੀ ਕਿਹਾ ਗਿਆ ਹੈ। ਸੱਭਿਆਚਾਰ ਸਮਾਜ ਦੀ ਤਰੱਕੀ ਨੂੰ ਦਿਸ਼ਾ ਦਿਖਾਉਂਦਾ ਹੈ, ਠੀਕ ਹੈ। ਸੱਭਿਆਚਾਰ ਮਨੁੱਖੀ ਜੀਵਨ ਦੀਆਂ ਜ਼ਰੂਰਤਾਂ ਪੂਰੀਆਂ ਕਰਦਾ ਹੈ। ਸੋ ਇਸ ਤੋਂ ਬਾਅਦ ਕਰੈਕਟਰਿਸਟਿਕਸ ਕਰਾਂਗੇ, ਸੱਭਿਆਚਾਰ ਦੀਆਂ ਵਿਸ਼ੇਸ਼ਤਾਵਾਂ ਕਿਹੜੀਆਂ-ਕਿਹੜੀਆਂ ਨੇ। ਸਭ ਤੋਂ ਪਹਿਲਾਂ ਸੱਭਿਆਚਾਰ ਨੂੰ ਸਿੱਖਿਆ ਜਾਂਦਾ ਹੈ, ਠੀਕ ਹੈ, Culture is learned, ਠੀਕ ਹੈ। ਸੱਭਿਆਚਾਰ ਨੂੰ ਸਿੱਖਿਆ ਜਾਂਦਾ ਹੈ, ਵਿਰਾਸਤ 'ਚ ਨਹੀਂ ਮਿਲਦਾ, ਜਨਮਜਾਤ ਨਹੀਂ ਮਿਲਦਾ, ਇਹ ਜਿਹੜਾ ਸਿੱਖਣਾ ਪੈਂਦਾ ਆ। ਇੱਕ ਬੱਚਾ ਜਦੋਂ ਵੱਡਾ ਹੁੰਦਾ ਹੌਲੀ ਹੌਲੀ ਤਾਂ ਉਹ ਸੱਭਿਆਚਾਰ ਨੂੰ ਸਿੱਖਦੇ ਹੋਏ ਹੀ ਵੱਡਾ ਹੁੰਦਾ ਆ। ਸੱਭਿਆਚਾਰ ਸਮਾਜਿਕ ਹੁੰਦਾ ਹੈ, ਬਿਲਕੁਲ, Culture is social, ਠੀਕ ਹੈ, ਸਮਾਜਿਕ ਹੁੰਦਾ, ਸਮਾਜ ਦੇ ਵਿੱਚ ਹੀ ਜਿਹੜਾ ਇਹਦਾ ਨਿਰਮਾਣ ਹੁੰਦਾ ਹੈ, ਸਮਾਜ ਦੇ ਲੋਕ ਇਸ ਦੇ ਨਿਰਮਾਣਕਰਤਾ ਹੁੰਦੇ ਆ, ਠੀਕ ਹੈ। ਸੋ ਇਸ ਲਈ ਸੱਭਿਆਚਾਰ ਕੀ ਹੈ? ਸਮਾਜਿਕ ਹੁੰਦਾ ਹੈ। ਸੱਭਿਆਚਾਰ ਸਾਂਝਾ ਕੀਤਾ ਜਾਂਦਾ ਹੈ, ਠੀਕ ਹੈ। ਸੱਭਿਆਚਾਰ ਕੀ ਹੈ? ਸਾਂਝਾ ਕੀਤਾ ਜਾਂਦਾ ਹੈ, ਸਾਰਿਆਂ ਦੇ ਨਾਲ ਜਿਹੜਾ ਹੈ ਇਹਨੂੰ ਸਾਂਝਾ ਸ਼ੇਅਰ ਕੀਤਾ ਜਾਂਦਾ ਹੈ। ਫਿਰ ਇਹਦੇ ਤਿਉਹਾਰ ਵਗੈਰਾ ਜਿਹੜੇ ਅਸੀਂ ਮਨਾਉਂਦੇ ਹਾਂ, ਸੱਭਿਆਚਾਰ ਜਿਹੜਾ ਉਹ ਸਾਂਝਾ ਕਰਕੇ ਹੀ ਮਨਾਇਆ ਜਾਂਦਾ ਹੈ, ਠੀਕ ਹੈ।
ਜਿਵੇਂ ਅਸੀਂ ਜਿਹੜਾ ਆ ਕੋਈ ਵੀ ਰੀਤੀ ਰਿਵਾਜ ਆ ਜਾਂ ਕਦਰਾਂ ਕੀਮਤਾਂ ਜਾਂ ਵਿਸ਼ਵਾਸ ਆ, ਹੈ ਨਾ, ਅਤੇ ਆਪਣੇ ਸੱਭਿਆਚਾਰ ਦੇ ਅਕੋਰਡਿੰਗ ਦੂਜਿਆਂ ਦੇ ਨਾਲ ਜਿਹੜਾ ਅਸੀਂ ਸਾਂਝਾ ਕਰਕੇ ਹੀ ਇਹਨਾਂ ਨੂੰ ਮਨਾਉਂਦੇ ਹਾਂ। ਸੱਭਿਆਚਾਰ ਸਥਿਰ ਵੀ ਹੈ ਅਤੇ ਬਦਲ ਵੀ ਰਿਹਾ ਹੈ, ਠੀਕ ਹੈ। ਜੇ ਸਥਿਰ ਦੀ ਗੱਲ ਕਰੀਏ ਤਾਂ ਇਹ ਕਿਸੇ ਅਨਮੋਲ ਚੀਜ਼ ਨੂੰ ਸਮਝਦੇ ਹਾਂ ਅਤੇ ਉਹ ਅਸੀਂ ਆਪਣੀ ਅਗਲੀ ਪੀੜ੍ਹੀ ਨੂੰ ਜਿੱਦਾਂ ਦੇ ਦਿੰਦੇ ਹਾਂ। ਅਸੀਂ ਕਹਿੰਦੇ ਹਾਂ, ਆਪਾਂ ਸਿਖਾਉਂਦੇ ਨਾ ਬੱਚਿਆਂ ਨੂੰ ਕਿ ਇਹ ਸਾਡਾ ਸੱਭਿਆਚਾਰ ਹੈ, ਇਹ ਸਾਡਾ ਕਲਚਰ ਆ, ਅਸੀਂ ਇਹਨੂੰ ਛੱਡ ਨਹੀਂ ਸਕਦੇ, ਹੈ ਨਾ। ਅਤੇ ਉਹ ਚੀਜ਼ ਸਥਿਰ ਆ, ਅਸੀਂ ਅੱਗੇ ਜਿਹਨੂੰ ਆਪਾਂ ਫੋਰਵਰਡ ਕਰਦੇ ਹਾਂ ਕਿ ਇਹ ਚੀਜ਼ ਸਥਿਰ ਆ। ਬਦਲ ਰਿਹਾ ਜੋ ਚੇਂਜਿਸ ਆ ਰਹੀਆਂ ਆ, ਹੈ ਨਾ, ਪੱਛਮੀ ਸੱਭਿਆਚਾਰ ਦਾ ਅਸਰ ਪੈ ਰਿਹਾ ਅਤੇ ਉਹਦੇ ਨਾਲ ਸੱਭਿਆਚਾਰ ਜਿਹੜਾ ਨਵੀਆਂ ਚੀਜ਼ਾਂ ਨੂੰ ਜਿਹੜਾ ਅਡੋਪਟ ਵੀ ਕਰ ਰਿਹਾ ਆ। ਸੱਭਿਆਚਾਰ ਆਦਰਸ਼ ਹੈ ਅਤੇ ਅਸਲ ਹੈ, ਠੀਕ ਹੈ। ਸੋ ਆਦਰਸ਼ ਸੱਭਿਆਚਾਰ ਵਿੱਚ ਲੋਕਾਂ ਨੂੰ ਜਿਵੇਂ ਵਿਵਹਾਰ ਕਰਨਾ ਚਾਹੀਦਾ ਹੈ ਜਾਂ ਜੋ ਉਹਨਾਂ ਨੂੰ ਵਿਵਹਾਰ ਕਰਨਾ ਚਾਹੀਦਾ ਹੈ, ਠੀਕ ਹੈ, ਉਹ ਚੀਜ਼ ਜਿਹੜੀ ਹੈ ਸ਼ਾਮਿਲ ਹੈ। ਸੱਭਿਆਚਾਰ ਇਸ ਲਈ ਇੱਕ ਆਦਰਸ਼ ਆ, ਹੈ ਨਾ। ਜਿਵੇਂ ਅਸੀਂ ਕਹਿੰਦੇ ਕਿ ਸਾਡਾ ਸੱਭਿਆਚਾਰ ਸਿਖਾਉਂਦਾ ਹੈ ਕਿ ਅਸੀਂ ਪ੍ਰਾਹੁਣਿਆਂ ਦੀ ਜਿਹੜੀ ਬਹੁਤ ਸੇਵਾ ਕਰਨੀ ਹੈ, ਇੱਕ ਆਦਰਸ਼ ਆ, ਹੈ ਨਾ, ਇਹ ਸਾਨੂੰ ਸਿਖਾਉਂਦਾ ਹੈ। ਅਤੇ ਅਸਲ ਹੁੰਦਾ, ਐਕਚੁਅਲ ਹੁੰਦਾ ਆ। ਔਰ ਅਸਲ ਇਸ ਲਈ ਹੁੰਦਾ ਕਿਉਂਕਿ ਲੋਕ ਅਸਲ ਦੇ ਵਿੱਚ ਜਿਹੜਾ ਆ ਸੱਭਿਆਚਾਰ ਦੀਆਂ ਜਿੰਨੀਆਂ ਗਤੀਵਿਧੀਆਂ ਉਹ ਅਸਲ ਦੇ ਵਿੱਚ ਕਰਦੇ, ਇਸ ਲਈ ਅਸਲ ਹੁੰਦਾ, ਆਦਰਸ਼ ਹੁੰਦਾ, ਕਿਉਂਕਿ ਸਾਨੂੰ ਆਦਰਸ਼ ਜਿਹੜਾ ਆ ਦੱਸਦਾ ਹੈ ਕਿ ਸਾਨੂੰ ਕਿਵੇਂ ਕਰਨਾ ਚਾਹੀਦਾ, ਕਿਵੇਂ ਵਿਵਹਾਰ ਕਰਨਾ ਚਾਹੀਦਾ ਆ। ਸੱਭਿਆਚਾਰ ਸੰਪੂਰਨ ਅਤੇ ਗੁਪਤ ਹੈ, ਠੀਕ ਹੈ। ਸੱਭਿਆਚਾਰ ਕੀ ਆ? ਇਹਨੂੰ ਜਿਹੜਾ ਆ ਗੁਪਤ ਵੀ ਮੰਨਿਆ ਜਾਂਦਾ ਆ ਅਤੇ ਇਹਨੂੰ ਜਿਹੜਾ ਆ ਸੰਪੂਰਨ ਵੀ ਮੰਨਿਆ ਜਾਂਦਾ ਆ, ਠੀਕ ਹੈ। ਜੇ ਹੁਣ ਆਪਾਂ ਜਿਹੜੀ ਆ ਇਹਦੀ ਸੰਪੂਰਨ ਦੀ ਗੱਲ ਕਰੀਏ, ਹੈ ਨਾ, ਓਵਰਟ ਦੀ ਗੱਲ ਕਰੀਏ, ਪਦਾਰਥੀ ਰੂਪ ਦੇ ਵਿੱਚ ਗੱਲ ਕਰੀਏ, ਤਾਂ ਸੱਭਿਆਚਾਰ ਦੀਆਂ ਬਣੀਆਂ ਜਿਹੜੀਆਂ ਚੀਜ਼ਾਂ ਆ ਜਾਂ ਇਮਾਰਤਾਂ ਆ, ਉਹ ਸਾਨੂੰ ਜਿਹੜੀਆਂ ਦਿਖ ਰਹੀਆਂ ਆ, ਹੈ ਨਾ, ਉਹ ਸੰਪੂਰਨ ਰੂਪ ਦੇ ਵਿੱਚ ਜਿਹੜੀਆਂ ਆ। ਅਤੇ ਜਿਹੜੀਆਂ ਗੁਪਤ ਜਿਹੜੀ ਹੁਣ ਭਾਸ਼ਾ ਆ ਗਈ, ਵਿਸ਼ਵਾਸ ਆ ਗਿਆ, ਗਿਆਨ, ਰਵੱਈਏ, ਇਹ ਚੀਜ਼ਾਂ ਤਾਂ ਦਿਖ ਨਹੀਂ ਰਹੀਆਂ ਨਾ, ਠੀਕ ਹੈ। ਇਹ ਚੀਜ਼ਾਂ ਦਿਖ ਨਹੀਂ ਰਹੀਆਂ, ਗੁਪਤ ਆ ਸੱਭਿਆਚਾਰ, ਇਸ ਲਈ ਗੁਪਤ ਵੀ ਹੈ। ਸੰਪੂਰਨ ਆ ਜੋ ਦਿਖ ਰਿਹਾ, ਇਮਾਰਤਾਂ ਵਗੈਰਾ ਦਿਖ ਰਹੀਆਂ, ਜੋ ਚੀਜ਼ਾਂ ਦਿਖ ਰਹੀਆਂ, ਜੋ ਆਪਾਂ ਸੱਭਿਆਚਾਰ ਦੇ ਚੀਜ਼ਾਂ ਵਰਤ ਰਹੇ ਹਾਂ ਅਤੇ ਉਹ ਸਾਡੀਆਂ ਸੰਪੂਰਨ ਆ। ਸੱਭਿਆਚਾਰ ਦਾ ਸੰਚਾਰ ਕੀਤਾ ਜਾ ਸਕਦਾ ਹੈ, ਠੀਕ ਹੈ। ਸੱਭਿਆਚਾਰ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਨੂੰ ਜਿਹੜਾ ਦਿੱਤਾ ਜਾ ਸਕਦਾ ਆ, ਇਹਦਾ ਸੰਚਾਰ ਹੋ ਸਕਦਾ ਹੈ। ਜਿਵੇਂ ਪਰਿਵਾਰ ਜਿਹੜਾ ਆ ਆਪਣੇ ਮੈਂਬਰਾਂ ਨੂੰ ਜਿਹੜਾ ਆ ਅਗਲੇ ਮੈਂਬਰਾਂ ਨੂੰ ਦਿੰਦਾ ਆ, ਬੱਚਿਆਂ ਤੋਂ ਬਾਅਦ ਜਿਹੜਾ ਬੱਚਿਆਂ ਨੂੰ ਦਿੱਤਾ ਜਾਂਦਾ ਆ, ਠੀਕ ਹੈ। ਨਵੀਂ ਪੀੜ੍ਹੀ ਨੂੰ ਆਪਾਂ ਦਿੰਦੇ ਹਾਂ, ਪੁਰਾਣੀ ਪੀੜ੍ਹੀ ਦੇ ਤਜਰਬੇ ਦੱਸਦੇ ਹਾਂ, ਅਨੁਭਵ ਦੱਸਦੇ ਆ, ਕਿ ਸਾਡਾ ਸੱਭਿਆਚਾਰ, ਅਸੀਂ ਇਹਨੂੰ ਫੋਲੋ ਇਸ ਤਰੀਕੇ ਦੇ ਨਾਲ ਕਰਨਾ ਆ ਅਤੇ ਇਹ ਜਿਹੜਾ ਕੀ ਆ, ਇਹ ਸੱਭਿਆਚਾਰ ਜਿਹੜਾ ਆ, ਇਹਦਾ ਸੰਚਾਰ ਕੀਤਾ ਜਾ ਸਕਦਾ ਆ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਆ ਆਹ ਪੁਆਇੰਟ ਜਿਹੜਾ ਅਸੀਂ ਕਰਨਾ, ਭਾਰਤੀ ਸੱਭਿਆਚਾਰ ਦੀਆਂ ਵਿਸ਼ੇਸ਼ਤਾਵਾਂ। ਉਹ ਅਸੀਂ ਇੱਕ ਸੱਭਿਆਚਾਰ ਦੀ ਗੱਲ ਕਰ ਰਹੇ ਸੀਗੇ ਕਿ ਸੱਭਿਆਚਾਰ ਦੇ ਵਿੱਚ ਕੀ ਕੀ ਫੀਚਰਸ ਹੁੰਦੇ ਆ ਨਾ, ਕੀ ਕੀ ਕਰੈਕਟਰਿਸਟਿਕਸ ਹੁੰਦੀਆਂ ਆ, ਅਤੇ ਹੁਣ ਅਸੀਂ ਭਾਰਤੀ ਸੱਭਿਆਚਾਰ ਦੀਆਂ ਵਿਸ਼ੇਸ਼ਤਾਵਾਂ ਕਰਨੀਆਂ। ਭਾਰਤੀ ਸੱਭਿਆਚਾਰ ਦੀਆਂ ਕੀ ਵਿਸ਼ੇਸ਼ਤਾਵਾਂ? ਵਿਭਿੰਨਤਾ ਵਿੱਚ ਏਕਤਾ, ਠੀਕ ਹੈ, ਯੂਨਿਟੀ ਇਨ ਡਾਈਵਰਸਿਟੀ। ਡਾਈਵਰਸਿਟੀ ਤੁਹਾਨੂੰ ਪਤਾ ਹੈ ਕਿ ਭਾਰਤ ਵਿੱਚ ਭਿੰਨ ਭਿੰਨ ਤਰ੍ਹਾਂ ਦੇ ਲੋਕ ਰਹਿੰਦੇ ਆ, ਭਿੰਨ ਭਿੰਨ ਭੂਗੋਲਿਕ ਹਾਲਤਾਂ ਆ, ਹੈ ਨਾ। ਅਤੇ ਸੋ ਬਹੁਤ ਵਿਭਿੰਨਤਾ ਜਿਹੜੀ ਆ ਪਾਈ ਜਾਂਦੀ ਆ, ਹੈ ਨਾ। ਸਮਾਜਿਕ ਜਾਂ ਆਰਥਿਕ ਜਾਂ ਧਾਰਮਿਕ ਖੇਤਰ ਦੇ ਵਿੱਚ ਜਿਹੜੀ ਆ ਬਹੁਤ ਵਿਭਿੰਨਤਾ ਪਾਈ ਜਾਂਦੀ, ਪਰ ਫਿਰ ਵੀ ਇਹਦੇ ਵਿੱਚ ਜਿਹੜੀ ਆ ਏਕਤਾ ਹੈ, ਲੋਕ ਇਕੱਠੇ ਜਿਹੜੇ ਆ ਰਲ ਮਿਲ ਕੇ ਰਹਿੰਦੇ ਆ। ਪਰਮਾਤਮਾ ਵਿੱਚ ਵਿਸ਼ਵਾਸ, ਠੀਕ ਹੈ। ਸੋ ਜਿਹੜੇ ਸੱਭਿਆਚਾਰ ਦੀ ਗੱਲ ਕਰੀਏ ਤਾਂ ਇਹ ਪਰਮਾਤਮਾ ਦੇ ਵਿੱਚ ਜਿਹੜਾ ਆ ਭਰੋਸਾ ਜਿਹੜਾ ਰੱਖਦੇ ਆ, ਪਰਮਾਤਮਾ ਦੇ ਵਿੱਚ ਪੂਰਨ ਜਿਹੜਾ ਵਿਸ਼ਵਾਸ ਰੱਖਿਆ ਜਾਂਦਾ ਆ, ਹੈ ਨਾ। ਸੋ ਇਸ ਤਰੀਕੇ ਦੇ ਨਾਲ ਸੱਭਿਆਚਾਰ ਇਹ ਵਿਸ਼ਵਾਸ ਕਰਦਾ ਆ ਕਿ ਇਸ ਧਰਤੀ ਨੂੰ ਜਿਹੜਾ ਆ, ਇਸ ਸਾਰੇ ਬ੍ਰਹਿਮੰਡ ਨੂੰ ਸਿਰਜਣ ਵਾਲਾ ਉਹ ਪਰਮਾਤਮਾ ਆ, ਠੀਕ ਹੈ। ਉਹੀ ਪਾਲਣ ਕਰਦਾ, ਉਹੀ ਨਾਸ਼ ਕਰਨ ਵਾਲਾ ਆ, ਉਹੀ ਸ਼ਕਤੀ ਦਿੰਦਾ ਆ, ਉਹ ਅਤੇ ਉਹੀ ਸਭ ਕੁਛ ਜਿਹੜਾ ਆ ਦੇਣ ਵਾਲਾ ਆ, ਅਤੇ ਇਹ ਵਿਸ਼ਵਾਸ ਕੀਤਾ ਜਾਂਦਾ, ਸਾਡਾ ਸੱਭਿਆਚਾਰਕ ਵਿਸ਼ਵਾਸ ਆ। ਧਾਰਮਿਕ ਸਹਿਣਸ਼ੀਲਤਾ, ਠੀਕ ਹੈ। ਸੋ ਭਾਰਤੀ ਜਿਹੜਾ ਆ ਸੱਭਿਆਚਾਰ ਆ, ਉਹ ਆਪਣੀ ਧਾਰਮਿਕ ਸਹਿਣਸ਼ੀਲਤਾ ਦੇ ਲਈ ਮਸ਼ਹੂਰ ਆ। ਬਹੁਤ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ, ਪਰ ਫਿਰ ਵੀ ਇੱਕ ਦੂਜੇ ਧਰਮਾਂ ਦਾ ਆਦਰ ਕਰਦੇ ਆ, ਠੀਕ ਹੈ। ਇਸ ਪ੍ਰਕਾਰ ਇੱਥੇ ਧਾਰਮਿਕ ਸਹਿਣਸ਼ੀਲਤਾ ਆ। ਸੰਪੂਰਨ ਕਦਰਾਂ ਕੀਮਤਾਂ ਵਿੱਚ ਵਿਸ਼ਵਾਸ, ਕਦਰਾਂ ਕੀਮਤਾਂ ਦੇ ਵਿੱਚ ਜਿਹੜਾ ਆ ਵਿਸ਼ਵਾਸ ਕੀਤਾ ਜਾਂਦਾ ਆ, ਠੀਕ ਹੈ। ਔਰ ਇਹਨਾਂ ਦਾ ਜਿਹੜਾ ਆ ਸਤਿਕਾਰ ਕੀਤਾ ਜਾਂਦਾ ਹੈ। ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਇਹ ਜਿਹੜੀਆਂ ਕਦਰਾਂ ਕੀਮਤਾਂ, ਵਿਸ਼ਵਾਸ ਆ, ਠੀਕ ਹੈ, ਇਹ ਫੋਰਵਰਡ ਕੀਤੇ ਜਾਂਦੇ ਆ, ਅਗਲੇ ਪੀੜ੍ਹੀ ਨੂੰ ਦਿੱਤੇ ਜਾਂਦੇ ਆ। ਰੂਹਾਨੀਅਤ ਦੇ ਵਿੱਚ ਵਿਸ਼ਵਾਸ, ਠੀਕ ਹੈ। ਭਾਰਤੀ ਜਿਹੜਾ ਹੈ ਇੱਕ ਰੂਹਾਨੀਅਤ ਵਾਲਾ ਦੇਸ਼ ਆ। ਇੱਥੇ ਰੂਹਾਨੀਅਤ ਨੂੰ ਜਿਹੜਾ ਸ਼ੁਰੂ ਤੋਂ ਹੀ ਬਹੁਤ ਜਿਹੜਾ ਆ ਮਹੱਤਵ ਦਿੱਤਾ ਗਿਆ ਆ, ਠੀਕ ਹੈ। ਸੋ ਜੇ ਆਪਾਂ ਵੈਦਿਕ ਟਾਈਮ ਦੀ ਗੱਲ ਵੀ ਕਰੀਏ ਨਾ, ਉਸ ਟਾਈਮ ਵੀ ਜਿਹੜੇ ਰਿਸ਼ੀ ਮੁਨੀ ਸੀਗੇ, ਉਸ ਟਾਈਮ ਵੀ ਜਿਹੜੇ ਗ੍ਰੰਥ ਲਿਖੇ ਗਏ, ਉਹਦੇ ਵਿੱਚ ਰੂਹਾਨੀਅਤ ਦੇ ਰਸਤੇ ਦੇ ਉੱਤੇ ਚੱਲਣ ਦੇ ਲਈ ਹੀ ਪ੍ਰੇਰਿਤ ਕੀਤਾ ਗਿਆ ਵੀ ਆਪਣੀ ਸਵੈ ਦੀ ਖੋਜ ਕਰਨੀ, ਆਪਣੇ ਅੰਦਰੂਨੀ ਜਿਹੜਾ ਆ ਧਿਆਨ ਦੇਣ ਦੇ ਉੱਪਰ ਜਿਹੜਾ ਜ਼ਰੂਰ ਜਿਹੜੀ ਜ਼ੋਰ ਦਿੱਤਾ ਗਿਆ। ਸੋ ਇਹ ਸਾਡੇ ਸੱਭਿਆਚਾਰ ਦਾ ਵਿੱਚ ਜਿਹੜਾ ਆ ਇਹ ਚੀਜ਼ ਜਿਹੜੀ ਆ, ਇਹ ਵਿਸ਼ਵਾਸ ਜਿਹੜਾ ਮੰਨਿਆ ਜਾਂਦਾ। ਅਹਿੰਸਾ 'ਚ ਵਿਸ਼ਵਾਸ ਕਰਦਾ ਸਾਡਾ ਸੱਭਿਆਚਾਰ, ਕਿਸੇ ਨਾਲ ਲੜਾਈ ਝਗੜੇ ਕਰਨ ਦੇ ਫੇਵਰ 'ਚ ਨਹੀਂ ਆ। ਵਿਅਕਤੀ ਦਾ ਸਤਿਕਾਰ, ਹਰ ਇੱਕ ਵਿਅਕਤੀ ਦਾ ਸਤਿਕਾਰ ਕਰਨ ਦੀ ਸਿੱਖਿਆ ਦਿੰਦਾ ਆ, ਠੀਕ ਹੈ। ਘਰ ਆਏ ਵਿਅਕਤੀ ਦੀ ਜਿਹੜੀ ਆ ਖੂਬ ਸੇਵਾ ਕਰਨਾ ਸਾਡਾ ਸੱਭਿਆਚਾਰ ਆ। ਸਾਦਾ ਜੀਵਨ ਉੱਤੇ ਉੱਚ ਵਿਚਾਰ, ਇਹ ਵੀ ਸਾਡਾ ਸੱਭਿਆਚਾਰ ਸਿਖਾਉਂਦਾ ਆ ਕਿ ਜਿਹੜਾ ਆ ਜੀਵਨ ਵਿਅਕਤੀ ਨੂੰ ਸਾਦਾ ਬਤੀਤ ਕਰਨਾ ਚਾਹੀਦਾ ਅਤੇ ਉਹਦੇ ਵਿਚਾਰ ਜਿਹੜੇ ਉੱਚੇ ਹੋਣੇ ਚਾਹੀਦੇ ਆ। ਭਾਰਤੀ ਪਰਿਵਾਰ, ਠੀਕ ਹੈ। ਸੋ ਭਾਰਤੀ ਪਰਿਵਾਰਾਂ ਦੀ ਗੱਲ ਕਰੀਏ ਤਾਂ, ਠੀਕ ਹੈ, ਇਹ ਉਹ ਥਾਂ ਆ ਜਿੱਥੇ ਮਾਤਾ ਪਿਤਾ, ਦਾਦਾ ਦਾਦੀ, ਭੈਣ ਭਾਈ ਇਕੱਠੇ ਰਹਿੰਦੇ ਆ ਅਤੇ ਇੱਥੇ ਹੀ ਅਸੀਂ ਪਰਿਵਾਰਿਕ ਮੁੱਲਾਂ ਅਤੇ ਪਰਿਵਾਰਿਕ ਸੱਭਿਆਚਾਰ ਦਾ ਸਬਕ ਸਿੱਖਦੇ ਹਾਂ, ਠੀਕ ਹੈ। ਬੱਚੇ ਜੋ ਕਿ ਇੱਕ ਪਰਿਵਾਰ ਦਾ ਖਜ਼ਾਨਾ ਹੁੰਦੇ ਹਨ, ਉਹਨਾਂ ਤੋਂ ਇਹ ਉਮੀਦ ਕੀਤੀ ਜਾਂਦੀ ਹੈ ਕਿ ਉਹ ਵੱਡਿਆਂ ਦਾ ਆਦਰ ਕਰਨ, ਠੀਕ ਹੈ, ਛੋਟਿਆਂ ਦੇ ਨਾਲ ਜਿਹੜਾ ਉਹ ਪਿਆਰ ਹਮਦਰਦੀ ਰੱਖਣ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਪਰਿਵਾਰਿਕ ਸੱਭਿਆਚਾਰ ਜਿਹੜਾ ਆ ਹੁੰਦਾ ਆ। ਉਸ ਤੋਂ ਬਾਅਦ ਨਿਸ਼ਕਾਮ ਕਰਮ ਵਿੱਚ ਵਿਸ਼ਵਾਸ, ਠੀਕ ਹੈ। ਸੋ ਜਿੰਨੇ ਵੀ ਭਾਰਤੀ ਸੱਭਿਆਚਾਰਕ ਸੰਸਕ੍ਰਿਤਿਕ ਗ੍ਰੰਥ ਆ, ਉਹਨਾਂ ਦੇ ਵਿੱਚ ਵਿਅਕਤੀ ਨੂੰ ਜਿਹੜਾ ਆ ਨਿਸ਼ਕਾਮ ਕਰਮ ਕਰਨ ਦੇ ਵਿੱਚ ਜਿਹੜਾ ਕਿਹਾ ਗਿਆ ਆ, ਠੀਕ ਹੈ। ਸੋ ਉਹਨੂੰ ਜਿਹੜੀ ਆ ਆਪਣੇ ਜਿਹੜੇ ਕਰਮ, ਆਪਣੇ ਕਰਤੱਵਾਂ ਦਾ ਸਹੀ ਪਾਲਣਾ ਕਰਨਾ ਚਾਹੀਦੀ ਹੈ, ਤਾਂ ਉਹਨੂੰ ਜਿਹੜੀ ਆ ਫਲ ਦੀ ਇੱਛਾ ਜਿਹੜੀ ਆ ਨਹੀਂ ਰੱਖਣੀ ਚਾਹੀਦੀ, ਉਹਨੂੰ ਕੋਈ ਫਲ ਦੀ ਇੱਛਾ ਨਹੀਂ ਰੱਖਣੀ ਚਾਹੀਦੀ ਹੈਗੀ ਅਤੇ ਜਿਹੜਾ ਹੈ ਮਨੁੱਖਤਾ ਦੀ ਸੇਵਾ ਕਰਨੀ ਚਾਹੀਦੀ ਆ। ਗ੍ਰਹਿਣ ਕਰਨ ਦੀ ਜਿਹੜੀ ਆ ਯੋਗਤਾ, ਠੀਕ ਹੈ। ਸੱਭਿਆਚਾਰ ਦੇ ਵਿੱਚ ਕੀ ਹੈ? ਗ੍ਰਹਿਣ ਕਰਨ ਦੀ ਯੋਗਤਾ ਆ। ਇਹ ਗ੍ਰਹਿਣ ਕਰਦਾ ਨਵੀਆਂ ਚੀਜ਼ਾਂ, ਨਵੇਂ ਬਦਲਾਵਾਂ ਨੂੰ ਗ੍ਰਹਿਣ ਵੀ ਕਰਦਾ ਆ। ਉਸ ਤੋਂ ਬਾਅਦ ਕਲਚਰ ਇੰਟਰੈਕਸ਼ਨਸ ਵਿਦ ਐਜੂਕੇਸ਼ਨ, ਸੱਭਿਆਚਾਰ ਦੀ ਸਿੱਖਿਆ ਨਾਲ ਅੰਤਰਕਿਰਿਆ, ਠੀਕ ਹੈ। ਸੱਭਿਆਚਾਰ ਦੀ ਸਿੱਖਿਆ ਦੇ ਨਾਲ ਅੰਤਰਕਿਰਿਆ ਕੀ ਆ? ਠੀਕ ਹੈ, ਇਹਨੂੰ ਆਪਾਂ ਜਿਹੜਾ ਆ ਦੋ ਤਰੀਕਿਆਂ ਦੇ ਨਾਲ ਦੇਖਦੇ ਹਾਂ। ਪਹਿਲਾਂ ਦੇਖਦੇ ਹਾਂ ਕਿ ਸਿੱਖਿਆ ਤੇ ਸੱਭਿਆਚਾਰ ਦਾ ਕੀ ਪ੍ਰਭਾਵ ਆ, ਦੂਜਾ ਸਿੱਖਿਆ ਦਾ ਸੱਭਿਆਚਾਰ ਤੇ ਕੀ ਪ੍ਰਭਾਵ ਆ। ਸੋ ਦੋ ਤਰੀਕਿਆਂ ਦੇ ਨਾਲ ਆਪਾਂ ਇਹਨੂੰ ਜਿਹੜਾ ਕਰਾਂਗੇ। ਪਹਿਲਾਂ ਅਸੀਂ ਕਰਾਂਗੇ ਸਿੱਖਿਆ ਤੇ ਸੱਭਿਆਚਾਰ ਦਾ ਕੀ ਪ੍ਰਭਾਵ ਆ, ਫਿਰ ਅਸੀਂ ਕਰਾਂਗੇ ਕਿ ਸਿੱਖਿਆ ਦਾ ਜਿਹੜਾ ਆ ਸੱਭਿਆਚਾਰ ਦੇ ਉੱਤੇ ਕੀ ਪ੍ਰਭਾਵ ਆ, ਠੀਕ ਆ। ਪਹਿਲਾਂ ਆਪਾਂ ਸਿੱਖਿਆ ਜਿਹੜੀ ਦਿੱਤੀ ਜਾਂਦੀ ਉੱਤੇ ਸੱਭਿਆਚਾਰ ਦਾ ਕੀ ਪ੍ਰਭਾਵ ਹੈ ਇਹ ਦੇਖਾਂਗੇ, ਠੀਕ ਹੈ। Influence of culture on education, culture ਦੇ ਉੱਪਰ ਕੀ ਪ੍ਰਭਾਵ ਪੈਂਦਾ ਆ। ਸੋ ਸਭ ਤੋਂ ਪਹਿਲਾਂ ਸਿੱਖਿਆ ਤੇ ਸੱਭਿਆਚਾਰ ਦਾ ਪ੍ਰਭਾਵ। ਸਿੱਖਿਆ ਦੇ ਉਦੇਸ਼ਾਂ ਦੇ ਉੱਤੇ ਸੱਭਿਆਚਾਰ ਦਾ ਪ੍ਰਭਾਵ, ਠੀਕ ਹੈ। ਜਿਹੜੇ ਸਿੱਖਿਆ ਦੇ ਉਦੇਸ਼ ਹੁੰਦੇ ਆ, ਉਹ ਸੱਭਿਆਚਾਰ ਦਾ ਉਹਨਾਂ ਦੇ ਉੱਤੇ ਜਿਹੜਾ ਆ ਖਾਸ ਪ੍ਰਭਾਵ ਹੁੰਦਾ ਆ। ਸੱਭਿਆਚਾਰ ਜਿਹੜਾ ਆ ਉਹ 'ਚ ਕਦਰਾਂ ਕੀਮਤਾਂ, ਵਿਚਾਰ ਅਤੇ ਸਮਾਜ ਦੇ ਜਿਹੜੇ ਪੈਟਰਨਾਂ ਦਾ ਪ੍ਰਕਾਸ਼ ਘਰ ਆ, ਠੀਕ ਹੈ। ਸੋ ਜੋ ਸਿੱਖਿਆ ਪ੍ਰਣਾਲੀ ਨੂੰ ਨਿਰਦੇਸ਼ ਦਿੰਦਾ ਆ, ਸੱਭਿਆਚਾਰ ਜਿਹੜਾ ਸਿੱਖਿਆ ਪ੍ਰਣਾਲੀ ਨੂੰ ਜਿਹੜਾ ਆ ਨਿਰਦੇਸ਼ ਦਿੰਦਾ ਆ, ਤਾਂ ਸਿੱਖਿਆ ਦੇ ਜਿਹੜੇ ਉਦੇਸ਼ ਆ ਉਹ ਸੱਭਿਆਚਾਰ ਦੇ ਪ੍ਰਭਾਵ ਹੀ ਅਧੀਨ ਹੀ ਆਉਂਦੇ ਆ, ਠੀਕ ਹੈ। ਸੋ ਸੱਭਿਆਚਾਰ ਦੇ ਪ੍ਰਭਾਵ ਦੇ ਅਧੀਨ ਹੀ ਜਿਹੜੇ ਸਿੱਖਿਆ ਦੇ ਉਦੇਸ਼ ਆ ਉਹ ਸਥਾਪਿਤ ਕੀਤੇ ਜਾਂਦੇ ਆ। ਸਿੱਖਿਆ ਵਿਧੀਆਂ 'ਤੇ ਸੱਭਿਆਚਾਰ ਦਾ ਪ੍ਰਭਾਵ, ਸਿੱਖਿਆ ਦੇ ਵਿਧੀਆਂ 'ਤੇ ਵੀ ਸੱਭਿਆਚਾਰ ਦਾ ਪ੍ਰਭਾਵ ਜਿਹੜਾ ਦੇਖਿਆ ਜਾਂਦਾ ਆ। ਜੇ ਅਸੀਂ ਪੁਰਾਣੇ ਸਮੇਂ ਦੀ ਗੱਲ ਕਰੀਏ ਤਾਂ ਸਿੱਖਿਆ ਉਸ ਟਾਈਮ ਜਿਹੜੀ ਸੀਗੀ ਗੁਰੂਕੁਲਾਂ ਦੇ ਵਿੱਚ ਦਿੱਤੀ ਜਾਂਦੀ ਸੀਗੀ, ਹੈ ਨਾ। ਫਿਰ ਸਮਾਜ ਬਦਲਿਆ, ਸਮਾਜ ਦੇ ਵਿੱਚ ਜਿਹੜਾ ਆ ਸਮਾਜ ਦੇ ਜਿਵੇਂ ਤੌਰ ਤਰੀਕੇ ਬਦਲੇ, ਹੈ ਨਾ, ਜੋ ਲੋੜਾਂ ਮਹਿਸੂਸ ਹੋਈਆਂ ਉਸ ਦੇ ਤਰੀਕੇ ਨਾਲ ਸੱਭਿਆਚਾਰ ਦੇ ਵਿੱਚ ਬਦਲਾਵ ਆਏ। ਪਹਿਲਾਂ ਕੀ ਹੁੰਦਾ ਸੀਗਾ ਕਿ ਬੱਚਾ ਸਿਰਫ ਸੁਣਨ ਵਾਲਾ ਹੁੰਦਾ ਸੀਗਾ ਅਤੇ ਜਿਹੜੀ ਸਿੱਖਿਆ ਸੀਗੀ ਉਹ ਅਧਿਆਪਕ ਕੇਂਦਰਿਤ ਸੀ। ਪਰ ਹੁਣ ਸਮਾਜ ਦੇ ਵਿੱਚ ਤਬਦੀਲੀ ਆਈ, ਮਨੋਵਿਗਿਆਨਿਕ ਬਦਲਾਵ ਆਏ, ਹੈ ਨਾ, ਅਤੇ ਜਿਹਦੇ ਨਾਲ ਕੀ ਆ ਬਾਲ ਕੇਂਦਰਿਤ ਸਿੱਖਿਆ ਹੋ ਗਈ ਆ ਅਤੇ ਸਾਰਾ ਧਿਆਨ ਹੁਣ ਬੱਚੇ 'ਤੇ ਹੁੰਦਾ ਆ। ਇਸ ਤਰ੍ਹਾਂ ਸਿੱਖਿਆ ਦੀਆਂ ਸਾਰੀਆਂ ਵਿਧੀਆਂ ਸਮਾਜ ਅਤੇ ਸੱਭਿਆਚਾਰ ਤੋਂ ਪ੍ਰਭਾਵਿਤ ਹੁੰਦੀਆਂ ਆ ਅਤੇ ਇਸ ਕਰਕੇ ਹੁਣ ਜਿਹੜਾ ਆ ਵਿਧੀਆਂ ਵੀ ਜਿਹੜੀਆਂ ਆ ਉਹ ਵੀ ਸੱਭਿਆਚਾਰ ਦੇ ਪ੍ਰਭਾਵ ਹੇਠਾਂ। ਪਾਠਕ੍ਰਮ ਦੇ ਉੱਤੇ ਪ੍ਰਭਾਵ, ਠੀਕ ਹੈ। ਸੋ ਪਾਠਕ੍ਰਮ ਜਿਹੜਾ ਸਿਲੇਬਸ ਜਿਹੜਾ ਹੁੰਦਾ ਆ, ਕਰਿਕੂਲਮ ਹੁੰਦਾ ਆ, ਹੈ ਨਾ, ਉਹ ਸਾਰਾ ਵੀ ਸੱਭਿਆਚਾਰ ਦੇ ਨਾਲ ਜੋੜਨ ਵਾਲਾ ਹੁੰਦਾ ਆ। ਵਿਦਿਆਰਥੀ ਨੂੰ ਸੱਭਿਆਚਾਰ ਦੀਆਂ ਕਦਰਾਂ ਕੀਮਤਾਂ ਦੇ ਨਾਲ ਜਿਹੜਾ ਆ ਉਹ ਜੋੜਦਾ ਆ। ਸੱਭਿਆਚਾਰ ਦੇ ਆਦਰਸ਼, ਜ਼ਰੂਰਤਾਂ, ਵਿਚਾਰਾਂ ਨੂੰ ਧਿਆਨ ਵਿੱਚ ਰੱਖ ਕੇ ਹੀ ਜਿਹੜਾ ਆ ਉਹਨੂੰ ਬਣਾਉਂਦੇ ਆ ਅਤੇ ਉਹ ਸੱਭਿਆਚਾਰ ਦੇ ਵਿਕਾਸ ਕਰਨ ਵਾਲਾ ਹੁੰਦਾ ਆ। ਅਨੁਸ਼ਾਸਨ 'ਤੇ ਪ੍ਰਭਾਵ, ਠੀਕ ਹੈ। ਸੋ ਜਿਹੜਾ ਆ ਸਿੱਖਿਆਰਥੀ ਦਾ ਜਿਹੜਾ ਚਾਲ ਚੱਲਣ ਆ, ਵਿਵਹਾਰ ਆ, ਉਹ ਸੱਭਿਆਚਾਰਕ ਕਦਰਾਂ ਕੀਮਤਾਂ ਅਤੇ ਸਿੱਖਿਆ ਦਾ ਉਦੇਸ਼ ਦੇ ਉੱਤੇ ਜਿਹੜਾ ਬਹੁਤ ਪ੍ਰਭਾਵ ਪਾਉਂਦਾ ਆ। ਸੱਭਿਆਚਾਰਕ ਮੁੱਲ ਅਨੁਸ਼ਾਸਨ ਦੀ ਭਾਵਨਾ ਦਾ ਜਿਹੜਾ ਵਿਕਾਸ ਕਰਦੇ ਆ। ਅਤੇ ਜਿੰਨਾ ਕੁ ਕਹਿੰਦੇ ਕਿ ਜਿੰਨਾ ਸਮਾਜ ਸੱਭਿਅਕ ਹੋਊਗਾ, ਹੈ ਨਾ, ਅਤੇ ਉਨਾ ਹੀ ਜਿਹੜਾ ਅਨੁਸ਼ਾਸਨ ਵਧੀਆ ਹੋਊਗਾ, ਠੀਕ ਹੈ। ਅਤੇ ਅਧਿਆਪਕ ਅਤੇ ਸੱਭਿਆਚਾਰ ਦਾ ਪ੍ਰਭਾਵ, ਅਧਿਆਪਕ ਜਿਹੜਾ ਆ ਉਹਨੂੰ ਜਿਹੜਾ ਆ ਸੱਭਿਆਚਾਰ ਦਾ ਅਧਿਆਪਕ ਦੇ ਉੱਤੇ ਵੀ ਜਿਹੜਾ ਬਹੁਤ ਪ੍ਰਭਾਵ ਜਿਹੜਾ ਆ ਦੇਖਣ ਨੂੰ ਮਿਲਦਾ ਆ, ਕਿਉਂਕਿ ਜਿਹੜਾ ਅਧਿਆਪਕ ਹੁੰਦਾ ਆ ਉਹਨੂੰ ਜਿਹੜਾ ਆ ਭਵਿੱਖ ਦੇ ਸੱਭਿਆਚਾਰ ਦਾ ਨਿਰਮਾਤਾ ਕਿਹਾ ਜਾਂਦਾ ਆ। ਉਹਨੂੰ ਏਜੰਟ ਜਿਹੜਾ ਮੰਨਿਆ ਜਾਂਦਾ ਸੱਭਿਆਚਾਰ ਦਾ, ਕਿਉਂਕਿ ਉਹ ਬੱਚਿਆਂ ਦੇ ਵਿੱਚ ਸੱਭਿਆਚਾਰਕ ਕਦਰਾਂ ਕੀਮਤਾਂ, ਵਿਸ਼ਵਾਸਾਂ, ਭਾਵਨਾਵਾਂ ਦਾ ਜਿਹੜਾ ਆ ਵਿਕਾਸ ਕਰਦਾ ਆ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਜਿਹੜਾ ਅਧਿਆਪਕ ਦੇ ਉੱਤੇ ਵੀ ਸੱਭਿਆਚਾਰ ਦਾ ਪ੍ਰਭਾਵ ਹੁੰਦਾ ਆ। ਪਾਠ ਪੁਸਤਕਾਂ ਦੇ ਉੱਤੇ ਸੱਭਿਆਚਾਰ ਦਾ ਪ੍ਰਭਾਵ ਦੇਖਣ ਨੂੰ ਮਿਲਦਾ ਹੈ। ਜਿਹੜੀਆਂ ਸਾਡੀਆਂ ਬੁੱਕਸ ਹੁੰਦੀਆਂ ਆ, ਉਹ ਸਾਡੇ, ਤੁਸੀਂ ਆਪਣੀਆਂ ਪੰਜਾਬੀ ਦੀਆਂ ਬੁੱਕਸ ਦੇਖੀਆਂ ਹੀ ਹੋਣੀਆਂ, ਉਹਦੇ ਵਿੱਚ ਤੁਹਾਡੇ ਸੱਭਿਆਚਾਰ ਦੇ ਬਾਰੇ ਹੀ ਜਿਹੜੀਆਂ ਗੱਲਾਂ ਸਾਰੀਆਂ ਕੀਤੀਆਂ ਜਾਂਦੀਆਂ ਆ, ਸੱਭਿਆਚਾਰ ਦੇ ਬਾਰੇ ਡਿਟੇਲ ਦੇ ਵਿੱਚ ਕਰਵਾਇਆ ਜਾਂਦਾ। ਅਤੇ ਇਸ ਤਰ੍ਹਾਂ ਪਾਠ ਪੁਸਤਕਾਂ ਦੇ ਉੱਤੇ ਵੀ ਸੱਭਿਆਚਾਰ ਦਾ ਪ੍ਰਭਾਵ ਆ। ਪਾਠ ਸਹਾਇਕ ਗਤੀਵਿਧੀਆਂ ਦੇ ਸੱਭਿਆਚਾਰ ਦਾ ਪ੍ਰਭਾਵ, ਜਿੰਨੀਆਂ ਵੀ ਪਾਠ ਸਹਾਇਕ ਗਤੀਵਿਧੀਆਂ ਹੁੰਦੀਆਂ ਆ, ਹੈ ਨਾ, ਜਿਵੇਂ ਕੋਈ ਤਿਉਹਾਰ ਮਨਾਏ ਜਾਂਦੇ ਆ ਜਾਂ ਫਿਰ ਕੋਈ ਗਤੀਵਿਧੀਆਂ ਜਾਂ ਕੋਈ ਨਾਟਕ ਕਰਵਾਇਆ ਜਾਂਦਾ, ਉਹ ਸਾਰਾ ਕੁਝ ਸੱਭਿਆਚਾਰ ਹੀ ਹੁੰਦਾ, ਸੱਭਿਆਚਾਰ ਦੇ ਵਿੱਚੋਂ ਹੀ ਹੁੰਦਾ ਆ ਅਤੇ ਉਹਨਾਂ ਦੇ ਵਿੱਚ ਸੱਭਿਆਚਾਰ ਦਾ ਪ੍ਰਭਾਵ ਦੇਖਿਆ ਜਾਂਦਾ ਆ। ਸਕੂਲ 'ਤੇ ਸੱਭਿਆਚਾਰ ਦਾ ਪ੍ਰਭਾਵ ਹੁੰਦਾ ਆ, ਠੀਕ ਹੈ। ਸਕੂਲ ਨੂੰ ਆਪਾਂ ਸਮਾਜ ਦਾ ਛੋਟਾ ਰੂਪ ਕਹਿੰਦੇ ਆ ਅਤੇ ਇਹ ਜਿਹੜਾ ਸਮਾਜ ਅਤੇ ਸੱਭਿਆਚਾਰਕ ਦਾ ਕੇਂਦਰ ਮੰਨਿਆ ਜਾਂਦਾ ਸਕੂਲ, ਹੈ ਨਾ। ਅਤੇ ਇਹ ਸੱਭਿਆਚਾਰ ਨੂੰ ਬਚਾਉਣ ਦੇ ਲਈ, ਇਹਨੂੰ ਜਿਹੜਾ ਆ ਵਿਕਸਿਤ ਕਰਨ ਦੇ ਜਿਹੜੀ ਜ਼ਿੰਮੇਵਾਰੀ ਉਹ ਸਕੂਲ ਨੂੰ ਦਿੱਤੀ ਜਾਂਦੀ ਆ ਅਤੇ ਇਸ ਤਰੀਕੇ ਦੇ ਨਾਲ ਸਕੂਲ ਦੇ ਉੱਤੇ ਵੀ ਸੱਭਿਆਚਾਰ ਦਾ ਪ੍ਰਭਾਵ ਹੁੰਦਾ ਆ, ਠੀਕ ਹੈ। ਸੋ ਅਸੀਂ ਦੇਖਦੇ ਹਾਂ, ਜਦੋਂ ਵੀ ਆਪਾਂ ਸਿੱਖਿਆ ਦੇ ਉਦੇਸ਼ਾਂ ਦੀ ਗੱਲ ਕਰਦੇ ਹਾਂ ਤਾਂ ਅਸੀਂ ਉਹਦੇ ਵਿੱਚ ਕਦਰਾਂ ਕੀਮਤਾਂ ਦੇ ਵਿਕਾਸ ਦੀ ਗੱਲ ਕਰਦੇ ਤਾਂ ਉਹ ਸੱਭਿਆਚਾਰ 'ਚੋਂ ਹੀ ਨਿਕਲ ਕੇ ਆਉਂਦੀਆਂ ਆ, ਹੈ ਨਾ। ਸੱਭਿਆਚਾਰਕ ਵਿਕਾਸ ਦੀ ਗੱਲ ਕਰਦੇ ਹਾਂ ਤਾਂ ਸਿੱਖਿਆ ਦੇ ਉਦੇਸ਼ਾਂ ਵਿੱਚ ਸੱਭਿਆਚਾਰ ਦਾ ਪ੍ਰਭਾਵ ਕਿਵੇਂ ਆ, ਇੱਕ ਵਾਰ ਮੈਂ ਫਿਰ ਕਰਵਾ ਦਿੰਦੀ ਤੁਹਾਨੂੰ, ਠੀਕ ਹੈ, ਰਿਵਾਈਜ਼ ਹੋ ਜਾਊਗਾ। ਸਿੱਖਿਆ ਦੇ ਉਦੇਸ਼ਾਂ ਉੱਤੇ ਸੱਭਿਆਚਾਰ ਦਾ ਪ੍ਰਭਾਵ, ਠੀਕ ਹੈ। ਸਿੱਖਿਆ ਦੇ ਉਦੇਸ਼ਾਂ ਦੇ ਉੱਤੇ ਸੱਭਿਆਚਾਰ ਦਾ ਜਿਹੜਾ ਸਿੱਧਾ ਪ੍ਰਭਾਵ ਹੁੰਦਾ ਆ, ਠੀਕ ਹੈ। ਸੋ ਕਿਉਂਕਿ ਸਿੱਖਿਆ ਦੇ ਉਦੇਸ਼ ਜਿਹੜੇ ਆ ਸੱਭਿਆਚਾਰ ਨੂੰ ਮੱਦੇਨਜ਼ਰ ਰੱਖਦੇ ਹੋਏ, ਉਹਦੇ ਜਿਹੜੇ ਆ ਵਿਚਾਰਧਾਰਾ ਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਬਣਾਏ ਜਾਂਦੇ ਆ। ਸਿੱਖਿਆ ਵਿਧੀਆਂ 'ਤੇ ਵੀ ਸੱਭਿਆਚਾਰ ਦਾ ਪ੍ਰਭਾਵ ਹੁੰਦਾ ਹੈ। ਜਦੋਂ ਸਮਾਜ ਵਿੱਚ ਬਦਲਾਵ ਹੁੰਦੇ ਆ, ਸੱਭਿਆਚਾਰ 'ਚ ਬਦਲਾਵ ਹੁੰਦੇ, ਤਾਂ ਸਿੱਖਿਆ ਦੇ ਉੱਤੇ ਵੀ ਇਹਦਾ ਪ੍ਰਭਾਵ ਪੈਂਦਾ ਆ। ਪਾਠਕ੍ਰਮ ਸਿੱਖਿਆ ਦੇ ਅਨੁਸਾਰ ਹੁੰਦਾ। ਅਨੁਸ਼ਾਸਨ 'ਤੇ ਵੀ ਇਹਦਾ ਪ੍ਰਭਾਵ ਹੁੰਦਾ। ਸੱਭਿਆਚਾਰ ਦੇ ਅਨੁਸਾਰ ਹੀ ਜਿਹੜਾ ਆ ਬੱਚੇ ਨੂੰ ਜਿਹੜਾ ਆ ਸਿਖਾਇਆ ਜਾਂਦਾ ਆ, ਅਨੁਸ਼ਾਸਨ ਉਹਦੇ ਵਿੱਚ ਬਣਾਇਆ ਜਾਂਦਾ ਆ। ਅਧਿਆਪਕ ਦੇ ਸੱਭਿਆਚਾਰ ਦਾ ਖਾਸ ਪ੍ਰਭਾਵ ਹੁੰਦਾ ਆ। ਪਾਠ ਪੁਸਤਕਾਂ ਸੱਭਿਆਚਾਰ ਦੇ ਹੀ ਅੰਡਰ ਹੁੰਦੀਆਂ ਆ। ਉਸ ਤੋਂ ਬਾਅਦ ਗਤੀਵਿਧੀਆਂ ਵੀ ਸੱਭਿਆਚਾਰ ਦੇ ਨਾਲ ਸੰਬੰਧਿਤ ਹੁੰਦੀਆਂ ਆ। ਸਕੂਲ ਜਿਹੜਾ ਆ ਸੱਭਿਆਚਾਰ ਦਾ ਜਿਹੜਾ ਨੂੰ ਵਿਕਾਸ ਕੇਂਦਰ ਤੁਸੀਂ ਕਹਿ ਸਕਦੇ ਹੋ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਉਸ ਤੋਂ ਬਾਅਦ ਸਿੱਖਿਆ ਦਾ ਸੱਭਿਆਚਾਰ 'ਤੇ ਪ੍ਰਭਾਵ। ਹੁਣ ਅਸੀਂ ਸੱਭਿਆਚਾਰ ਦਾ ਤਾਂ ਦੇਖ ਲਿਆ ਕਿ ਪਾਠਕ੍ਰਮ ਦੇ ਵਿੱਚ ਵੀ ਸੱਭਿਆਚਾਰ ਪ੍ਰਭਾਵ ਪਾ ਰਿਹਾ ਆ, ਗਤੀਵਿਧੀਆਂ 'ਤੇ ਵੀ ਪਾ ਰਿਹਾ, ਉਦੇਸ਼ 'ਤੇ ਵੀ ਪਾ ਰਿਹਾ ਆ। ਅਤੇ ਹੁਣ ਸਿੱਖਿਆ ਦਾ ਸੱਭਿਆਚਾਰ ਦੇ ਉੱਤੇ ਕੀ ਪ੍ਰਭਾਵ ਪੈਂਦਾ ਆ? ਠੀਕ ਹੈ, ਸੋ ਸਿੱਖਿਆ ਦੇ ਸਾਰੇ ਪੋਜ਼ੀਟਿਵ ਹੀ ਜਿਹੜੇ ਆ ਪ੍ਰਭਾਵ ਪੈਂਦੇ ਆ, ਠੀਕ ਹੈ। ਸਿੱਖਿਆ ਸੱਭਿਆਚਾਰ ਦੀ ਸੰਭਾਲ ਕਰਦੀ ਹੈ, ਠੀਕ ਆ। ਸਿੱਖਿਆ ਜਿਹੜੀ ਉਹ ਕੀ ਕਰਦੀ ਆ? ਸੱਭਿਆਚਾਰ ਦੀ ਸੰਭਾਲ ਕਰਦੀ ਆ, ਇਹਨੂੰ ਬਚਾਉਂਦੀ ਆ, ਇਹਨੂੰ ਬੱਚਿਆਂ ਤੱਕ ਪਹੁੰਚਾਉਂਦੀ ਆ, ਇਹਦੇ ਜਿਹੜੇ ਨੈਤਿਕ ਮੁੱਲਾਂ ਨੂੰ ਸੰਭਾਲ ਕੇ ਰੱਖਦੀ ਹੈ ਅਤੇ ਅਗਲੀ ਪੀੜ੍ਹੀ ਨੂੰ ਜਿਹੜਾ ਪ੍ਰਦਾਨ ਕਰਦੀ ਆ। ਸਿੱਖਿਆ ਸੱਭਿਆਚਾਰ ਦਾ ਸੰਚਾਰ ਕਰਦੀ ਹੈ, ਠੀਕ ਹੈ। ਸੋ ਜਿਹੜੀਆਂ ਕਦਰਾਂ ਕੀਮਤਾਂ ਇਹਨੂੰ ਸੰਚਾਰ ਰਾਹੀਂ ਜਿਹੜਾ ਆ ਅੱਗੇ ਪਹੁੰਚਾਉਂਦੀ ਆ, ਠੀਕ ਹੈ। ਸੋ ਜਿਹੜੀਆਂ ਸਿੱਖਿਅਕ ਸੰਸਥਾਵਾਂ ਹੀ ਹੁੰਦੀਆਂ ਆ ਜਿਹੜੀਆਂ ਸੱਭਿਆਚਾਰ ਦੀਆਂ ਕਦਰਾਂ ਕੀਮਤਾਂ ਨੂੰ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਪਹੁੰਚਾਉਂਦੀਆਂ ਆ। ਸਿੱਖਿਆ ਸੱਭਿਆਚਾਰ ਦਾ ਵਿਕਾਸ, ਠੀਕ ਹੈ। ਸਿੱਖਿਆ ਸੱਭਿਆਚਾਰ ਦਾ ਵਿਕਾਸ ਕਰਦੀ ਆ, ਠੀਕ ਹੈ, ਇਹਨੂੰ ਵਧਾਉਂਦੀ ਆ, ਇਹਨੂੰ ਬੱਚਿਆਂ ਦੇ ਵਿੱਚ ਵਿਕਸਿਤ ਕਰਦੀ ਆ, ਇਹਦਾ ਵਿਕਾਸ ਕਰਦੀ ਆ। ਸਿੱਖਿਆ ਸੱਭਿਆਚਾਰ ਨੂੰ ਸ਼ੁੱਧ ਕਰਦੀ ਹੈ, ਠੀਕ ਹੈ। ਸੋ ਸਿੱਖਿਆ ਸੱਭਿਆਚਾਰ ਨੂੰ ਸ਼ੁੱਧ ਕਰਦੀ ਆ, ਸੱਭਿਆਚਾਰ ਦੇ ਅਣਚਾਹੇ ਜਾਂ ਅਣਚਾਹੇ ਜਿਹੜੇ ਪਹਿਲੂ ਹੁੰਦੇ ਆ, ਠੀਕ ਹੈ, ਜਿਹੜੇ ਕਿ ਗਲਤ ਹੁੰਦੇ ਆ ਜਾਂ ਇਹਦੀ ਜਿਹੜੀ ਆ ਸ਼ੁੱਧਤਾ ਨੂੰ ਖਰਾਬ ਕਰਦੇ, ਉਹਨਾਂ ਨੂੰ ਬਾਹਰ ਕੱਢਦੀ ਆ ਅਤੇ ਅਸਲ ਜਿਹੜੀ ਆ ਸੱਭਿਆਚਾਰ ਨੂੰ ਜਿਹੜਾ ਆ ਉਹ ਜਿਹੜਾ ਆ ਪ੍ਰਗਟ ਕਰਦੀ, ਉਹਦਾ ਪ੍ਰਗਟਾਅ ਕਰਦੀ ਆ ਅਸਲ ਅਤੇ ਸ਼ੁੱਧ ਸੱਭਿਆਚਾਰ ਦਾ। ਸ਼ਖਸੀਅਤ ਦਾ ਵਿਕਾਸ। ਸਿੱਖਿਆ ਦਾ ਮੁੱਖ ਉਦੇਸ਼ ਹੁੰਦਾ ਆ ਜਿਹੜਾ ਆ ਸ਼ਖਸੀਅਤ ਦਾ ਜਿਹੜਾ ਆ ਵਿਕਾਸ ਕਰਨਾ, ਠੀਕ ਹੈ। ਸੋ ਇਸ ਟੀਚੇ ਨੂੰ ਪ੍ਰਾਪਤ ਕਰਨ ਦੇ ਲਈ ਸਮਾਜਿਕ, ਸਰੀਰਕ ਅਤੇ ਮਾਨਸਿਕ ਅਤੇ ਜਜ਼ਬਾਤੀ ਵਿਕਾਸ ਨੂੰ ਯਕੀਨੀ ਬਣਾਉਣ ਦੇ ਲਈ ਵੱਖੋ ਵੱਖਰੇ ਜਿਹੜੇ ਸੱਭਿਆਚਾਰਕ ਢੰਗਾਂ ਦਾ ਇਸਤੇਮਾਲ ਜਿਹੜਾ ਆ ਕੀਤਾ ਜਾਂਦਾ ਆ। ਸੱਭਿਆਚਾਰਕ ਪਿਛੋਕੜਾਂ ਨੂੰ ਦੂਰ ਕਰਨਾ। ਸੋ ਜਿਵੇਂ ਤਬਦੀਲੀਆਂ ਤੇਜ਼ੀ ਨਾਲ ਹੁੰਦੀਆਂ ਜਾ ਰਹੀਆਂ ਆ, ਹੈ ਨਾ, ਤਾਂ ਇਸ ਦੇ ਨਾਲ ਜਿਹੜਾ ਆ ਇੱਕ ਅੰਤਰਾਲ ਪੈ ਜਾਂਦਾ ਆ। ਇਸ ਨੂੰ ਸੱਭਿਆਚਾਰ ਅੰਤਰਾਲ ਦੇ ਤੌਰ 'ਤੇ ਜਾਣਿਆ ਜਾਂਦਾ ਆ ਅਤੇ ਇਸ ਸੱਭਿਆਚਾਰ ਅੰਤਰਾਲ ਨੂੰ ਭਰਨ ਦਾ ਇੱਕੋ ਇੱਕ ਸਾਧਨ ਹੈ ਸਿੱਖਿਆ, ਜੋ ਆਪਣੀਆਂ ਗਤੀਵਿਧੀਆਂ, ਪ੍ਰੋਗਰਾਮਾਂ ਰਾਹੀਂ ਇਸ ਅੰਤਰਾਲ ਨੂੰ ਜਿਹੜਾ ਆ ਭਰਦੀ ਆ। ਜਿਵੇਂ ਹੁਣ ਦੇਖੋ ਵੀ ਸਕੂਲਾਂ ਦੇ ਵਿੱਚ ਸੱਭਿਆਚਾਰਕ ਪ੍ਰੋਗਰਾਮ ਕਰਵਾਏ ਜਾਂਦੇ, ਕਿਉਂਕਿ ਹੁਣ ਇੰਨਾ ਕੁ ਜ਼ਿਆਦਾ ਤਬਦੀਲੀਆਂ ਆ ਰਹੀਆਂ ਆ, ਹੈ ਨਾ, ਡਿਵਲਪਮੈਂਟ ਇੰਨੀ ਤੇਜ਼ ਹੋ ਰਹੀ ਆ ਕਿ ਸੱਭਿਆਚਾਰ ਨੂੰ ਜਿਹੜਾ ਆ ਹੁਣ ਸਕੂਲ ਜਿਹੜਾ ਆ ਕੋਈ ਆ ਸਿੱਖਿਆ ਦਾ ਕੇਂਦਰ ਜਿਹੜਾ ਆ ਉਹ ਪ੍ਰੋਗਰਾਮਾਂ ਦੇ ਰਾਹੀਂ ਦਿਖਾ ਰਿਹਾ ਆ, ਬੱਚਿਆਂ ਨੂੰ ਸੱਭਿਆਚਾਰ ਸਿਖਾ ਰਿਹਾ ਆ, ਠੀਕ ਹੈ। ਸੱਭਿਆਚਾਰ ਵਿੱਚ ਨਿਰੰਤਰਤਾ, ਠੀਕ ਹੈ। ਸੋ ਸੱਭਿਆਚਾਰ ਦੇ ਵਿੱਚ ਕੀ ਆ? ਨਿਰੰਤਰਤਾ। ਸਿੱਖਿਆ ਜਿਹੜੀ ਆ ਸੱਭਿਆਚਾਰ ਦੇ ਵਿੱਚ ਇੱਕ ਨਿਰੰਤਰਤਾ ਬਣਾਈ ਰੱਖਦੀ ਆ, ਠੀਕ ਹੈ। ਪਾਠ ਕਿਰਿਆਵਾਂ, ਪਾਠ ਸਹਾਇਕ ਕਿਰਿਆਵਾਂ ਸੱਭਿਆਚਾਰ ਦੇ ਨਾਲ ਨਿਰੰਤਰ ਬਣਾਈ ਰੱਖਦੀ ਹੈ ਅਤੇ ਪੁਰਾਣੀਆਂ ਪਰੰਪਰਾਵਾਂ, ਯਾਦਾਂ ਨੂੰ, ਵਿਚਾਰਾਂ ਨੂੰ ਬਰਕਰਾਰ ਰੱਖਦੀ ਆ।
ਸੱਭਿਆਚਾਰ ਢਾਂਚੇ ਦੀ ਵਿਵਸਥਾ, ਠੀਕ ਹੈ। ਵਿੱਦਿਆ ਵਿਅਕਤੀ ਨੂੰ ਬਦਲ ਕੇ ਸਮਾਜਿਕ ਢਾਂਚੇ ਦੇ ਵਿੱਚ ਆਪਣੇ ਆਪ ਨੂੰ ਅਨੁਕੂਲ ਬਣਾਉਣ ਦੇ ਲਈ ਤਿਆਰ ਕਰਦੀ ਹੈ, ਠੀਕ ਹੈ। ਸੋ ਜਿਹੜਾ ਸੱਭਿਆਚਾਰਕ ਢਾਂਚਾ ਹੈ, ਸਮਾਜ ਦੇ ਵਿੱਚ ਵਿਚਰਦਾ ਹੈ ਨਾ। ਤੁਹਾਨੂੰ ਪਤਾ ਹੀ ਆ ਕਿ ਸੱਭਿਆਚਾਰਕ ਢਾਂਚਾ ਜਿਹੜਾ ਸਮਾਜ ਦੇ ਵਿੱਚ ਵਿਚਰਦਾ ਆ, ਸਮਾਜ ਦੇ ਵਿੱਚ ਸੱਭਿਆਚਾਰਕ ਢਾਂਚਾ ਦੇਖਣ ਨੂੰ ਮਿਲਦਾ ਆ। ਅਤੇ ਸਿੱਖਿਆ ਕੀ ਕਰਦੀ? ਇੱਕ ਵਿਅਕਤੀ ਨੂੰ ਤਿਆਰ ਕਰਦੀ ਕਿ ਉਹ ਸੱਭਿਆਚਾਰਕ ਢਾਂਚੇ ਦੇ ਵਿੱਚ ਜਿਹੜਾ ਆਪਣੇ ਆਪ ਨੂੰ ਐਡਜਸਟ ਕਰ ਸਕੇ, ਠੀਕ ਹੈ। ਸੋ ਇਹ ਜਿਹੜੇ ਸੀਗੇ ਤੁਹਾਡੇ ਪੁਆਇੰਟ ਸੀਗੇ ਕਿ ਸਿੱਖਿਆ ਦਾ ਸੱਭਿਆਚਾਰ 'ਤੇ ਕੀ ਪ੍ਰਭਾਵ ਆ। ਤਾਂ ਸਿੱਖਿਆ ਦਾ ਸੱਭਿਆਚਾਰ ਜਿਹੜਾ ਸੰਭਾਲਦੀ ਆ, ਉਹਦਾ ਵਿਕਾਸ ਕਰਦੀ ਆ, ਉਹਨੂੰ ਅਗਲੀ ਪੀੜ੍ਹੀ ਤੱਕ ਪਹੁੰਚਾਉਂਦੀ ਆ। ਉਹਦੇ ਵਿੱਚ ਜਿਹੜੀ ਆ ਅਗਰ ਕੋਈ ਲੱਗਦਾ ਹੈ ਕਿ ਗਲਤ ਚੀਜ਼ਾਂ ਐਡ ਹੋ ਰਹੀਆਂ, ਤਾਂ ਉਹਨਾਂ ਨੂੰ ਕੱਢ ਕੇ, ਅਣਚਾਹੀ ਚੀਜ਼ਾਂ ਨੂੰ ਬਾਹਰ ਕੱਢ ਕੇ ਉਹਨੂੰ ਸ਼ੁੱਧ ਕਰਦੀ ਆ, ਠੀਕ ਹੈ। ਪਿਛੋਕੜ ਨੂੰ ਜਿਹੜਾ ਉਹਨੂੰ ਪਿੱਛੇ ਨਹੀਂ ਪੈਣ ਦਿੰਦੀ ਸੱਭਿਆਚਾਰ ਨੂੰ। ਇੱਦਾਂ ਦੇ ਸੱਭਿਆਚਾਰਕ ਪ੍ਰੋਗਰਾਮ ਸਿੱਖਿਆ ਦੇ ਦੁਆਰਾ ਜਿਹੜੀ ਇੱਦਾਂ ਦੀਆਂ ਗਤੀਵਿਧੀਆਂ ਕਰਵਾਈਆਂ ਜਾਂਦੀਆਂ ਕਿ ਬੱਚਿਆਂ ਨੂੰ ਟੱਚ ਵਿੱਚ ਰੱਖਿਆ ਜਾਂਦਾ ਸੱਭਿਆਚਾਰ ਦੇ, ਠੀਕ ਹੈ। ਸੋ ਸੱਭਿਆਚਾਰ ਨੂੰ ਵਧੀਆ ਤਰੀਕੇ ਦੇ ਨਾਲ ਪ੍ਰਮੋਟ ਕਰਦੀ ਹੈ ਸਿੱਖਿਆ, ਠੀਕ ਹੈ, ਔਰ ਉਹਦਾ ਲਗਾਤਾਰ ਨਿਰੰਤਰ ਜਿਹੜਾ ਵਿਕਾਸ ਕਰਦੀ ਆ। ਅਤੇ ਸੱਭਿਆਚਾਰ ਦਾ ਜਿਹੜਾ ਸਿੱਖਿਆ ਦੇ ਉੱਤੇ ਸਿੱਧਾ, ਚਾਹੇ ਉਹ ਪਾਠਕ੍ਰਮ ਆ, ਚਾਹੇ ਅਨੁਸ਼ਾਸਨ ਆ, ਉਦੇਸ਼ ਆ, ਵਿਧੀਆਂ ਆ, ਹਰ ਜਗ੍ਹਾ ਦੇ ਉੱਤੇ ਸੱਭਿਆਚਾਰ ਦਾ ਪ੍ਰਭਾਵ ਜਿਹੜਾ ਆ ਦੇਖਣ ਨੂੰ ਮਿਲਦਾ ਆ, ਠੀਕ ਹੈ। ਸਿੱਖਿਆ ਅਤੇ ਸੱਭਿਆਚਾਰ ਦਾ ਆਪਸ ਦੇ ਵਿੱਚ ਜਿਹੜਾ ਆ ਗੂੜ੍ਹਾ ਸੰਬੰਧ ਆ। ਸੋ ਇਸ ਤਰੀਕੇ ਦੇ ਨਾਲ ਜਿਹੜੇ ਪੁਆਇੰਟ ਸੀਗੇ, ਮੈਂ ਇੰਗਲਿਸ਼ ਵਿੱਚ ਵੀ ਲਿਖੇ ਹੋਏ ਆ। ਸੋ ਅਗਰ ਤੁਸੀਂ ਕਰਨਾ ਚਾਹੋ ਤਾਂ ਸਕਰੀਨਸ਼ਾਟ ਲੈ ਸਕਦੇ ਹੋ। ਉਸ ਤੋਂ ਬਾਅਦ ਕਨਕਲੂਜ਼ਨ, ਕਿਸੇ ਵੀ ਦੇਸ਼ ਦੀ ਪਛਾਣ ਉਸਦਾ ਸੱਭਿਆਚਾਰ ਹੁੰਦਾ ਹੈ, ਠੀਕ ਹੈ। ਜਿਵੇਂ ਹੁਣ ਸਾਡੇ ਦੇਸ਼ ਦੀ ਪਛਾਣ ਸਾਡਾ ਸੱਭਿਆਚਾਰ ਆ, ਹੈ ਨਾ, ਇੰਡੀਅਨ ਕਲਚਰ ਆ, ਜਾਂ ਆਪਾਂ ਆਪਣਾ ਪੰਜਾਬੀ ਕਲਚਰ ਦੀ ਗੱਲ ਕਰੀਏ, ਤੇ ਕਿਸੇ ਵੀ ਦੇਸ਼ ਦੀ ਪਛਾਣ ਕੀ ਹੈ? ਉਸਦਾ ਸੱਭਿਆਚਾਰ ਹੁੰਦਾ ਹੈ। ਅਤੇ ਇਸ ਸੱਭਿਆਚਾਰ ਨੂੰ ਅੱਗੇ ਵਧਾਉਣ ਦਾ ਕੰਮ ਉਸ ਸਮਾਜ ਦੀ ਸਿੱਖਿਆ ਪ੍ਰਣਾਲੀ ਹੀ ਕਰਦੀ ਹੈ। ਸਾਡੀ ਐਜੂਕੇਸ਼ਨ, ਸਾਡਾ ਐਜੂਕੇਸ਼ਨ ਸਿਸਟਮ ਹੀ ਜਿਹੜਾ ਆ ਸਿੱਖਿਆ ਪ੍ਰਣਾਲੀ ਨੂੰ ਜਿਹੜਾ ਅੱਗੇ ਵਧਾਉਣ ਦਾ ਜਿਹੜਾ ਆ, ਸੱਭਿਆਚਾਰ ਨੂੰ ਅੱਗੇ ਵਧਾਉਣ ਦਾ ਜਿਹੜਾ ਕੰਮ ਆ ਕਰਦਾ ਆ। ਸੋ ਇਸ ਦੇ ਲਈ ਇੱਕ ਦੂਜੇ ਦੇ ਲਈ ਬਹੁਤ ਮਹੱਤਵਪੂਰਨ ਹਨ, ਠੀਕ ਹੈ। ਸੋ ਜਿਹੜਾ ਸੱਭਿਆਚਾਰ ਅਤੇ ਸਿੱਖਿਆ ਕੀ ਇੱਕ ਦੂਜੇ ਦੇ ਲਈ ਬਹੁਤ ਮਹੱਤਵਪੂਰਨ ਆ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਤੁਹਾਡਾ ਸੱਭਿਆਚਾਰ ਵਾਲਾ ਕੁਐਸਚਨ ਸੀਗਾ, ਬਹੁਤ ਹੀ ਜ਼ਿਆਦਾ ਈਜ਼ੀ ਕੁਐਸਚਨ ਆ। ਅਤੇ ਤੁਸੀਂ ਤਾਂ ਇਹ ਪ੍ਰੇਅਰ ਕਰੋ ਕਿ ਤੁਹਾਨੂੰ ਇਹੀ ਕੁਐਸਚਨ ਜਿਹੜਾ ਆ ਉਹ ਐਗਜ਼ਾਮੀਨਰ ਦੁਆਰਾ ਪੁੱਛਿਆ ਜਾਵੇ ਔਰ ਵਧੀਆ ਤਰੀਕੇ ਦੇ ਨਾਲ ਤੁਸੀਂ ਲਿਖ ਕੇ ਆਵੋ, ਠੀਕ ਹੈ। ਸਭ ਤੋਂ ਈਜ਼ੀ ਕੁਐਸਚਨ ਜਿਹੜਾ ਤੁਹਾਡੇ ਸਿਲੇਬਸ ਦੇ ਵਿੱਚ ਹੈਗਾ, ਉਹ ਜਿਹੜਾ ਇਹੀ ਕੁਐਸਚਨ ਆ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਤੁਸੀਂ ਜਿਹੜਾ ਇਸ ਕੁਐਸਚਨ ਨੂੰ ਕਰ ਲੈਣਾ ਹੈ। ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਜਿਹੜਾ ਤੁਸੀਂ ਸਬਸਕ੍ਰਾਈਬ ਕਰ ਲਓ, ਠੀਕ ਹੈ। ਔਰ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਜਿਹੜਾ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ। ਸੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਔਰ PDF ਵੀ ਤੁਹਾਨੂੰ ਜਲਦ ਹੀ ਪ੍ਰੋਵਾਈਡ ਕਰਵਾ ਦਿੱਤਾ ਜਾਊਗਾ ਔਰ ਤੁਸੀਂ ਜਿਹੜਾ ਲਿੰਕ ਤੋਂ ਡਾਊਨਲੋਡ।